ਹਾਂ ਜੀ IJ Hair and Beauty International Unisex Salon and Academy, ਔਰ ਇਹਨਾਂ ਦੇ ਜਿਹੜੇ ਰੇਟ ਆ ਉਹ ਪੂਰੇ ਪੰਜਾਬ 'ਚ ਸਭ ਤੋਂ ਘੱਟ ਹੈ। ਹਾਂਜੀ, ਪੂਰੇ ਪੰਜਾਬ 'ਚ ਸਭ ਨਾਲੋਂ ਘੱਟ ਹੈ।
ਠੀਕ ਹੈ। ਉਸ ਤੋਂ ਬਾਅਦ ਲਾਈਟ ਬਰਾਊਨ ਤੋਂ ਉਹਦੀ ਔਰੇਂਜ ਰੈੱਡ ਰਿਫਲੈਕਸ਼ਨ ਆ ਜਾਏਗੀ, ਠੀਕ ਹੈ। ਜਦੋਂ ਪ੍ਰੀ ਲਾਈਟਨਿੰਗ ਵੱਲ ਨੂੰ ਅਸੀਂ ਜਾਂਦੇ ਹਾਂ ਤਾਂ ਉਹਦੀ ਰਿਫਲੈਕਸ਼ਨ ਆ ਜਾਂਦੀ, ਇਹਦੇ ਹਿਸਾਬ ਨਾਲ ਅਸੀਂ ਕਲਰ ਕਰਦੇ ਹਾਂ, ਠੀਕ ਹੈ। ਜਿੱਦਾਂ ਦੀ ਰਿਫਲੈਕਸ਼ਨ ਹੋਏਗੀ, ਉਦਾਂ ਦਾ ਸਾਡਾ ਕਲਰ ਆਏਗਾ, ਠੀਕ ਹੈ। ਕਲਰ ਸਿੱਖਣ ਦੇ ਲਈ ਸਾਨੂੰ ਇਹ ਥਿਊਰੀ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਸਾਨੂੰ ਇਹ ਆਉਂਦਾ ਤਾਂ ਅਸੀਂ ਕੋਈ ਵੀ ਕਲਰ ਆਰਾਮ ਨਾਲ ਕਿਸੇ ਵੀ ਹੇਅਰ 'ਤੇ ਕਰ ਸਕਦੇ ਹਾਂ।
ਦੇ ਰਿਹਾ ਜੀ ਫੋਰ ਸੈਕਸ਼ਨ ਐਂਡ ਕਰਲਸ ਪਾਉਣੇ ਜੀ।
ਜੀ।
ਜੀ, ਹੁਣ ਇਹਨਾਂ ਨੂੰ ਫੋਰ ਸੈਕਸ਼ਨ ਹੀ ਨਿਕਲੀ ਹੈ, ਠੀਕ ਹੈ, ਕੱਢ ਲਈ ਹੈ। ਉਸ ਤੋਂ ਬਾਅਦ ਆਪਾਂ ਕੋਈ ਵੀ ਕੰਮ ਕਰਨਾ ਹੈ ਤਾਂ ਆਪਾਂ ਕੀ ਕਰਨਾ ਹੈ, ਫੋਰ ਸੈਕਸ਼ਨ ਕੱਢਣੀ ਜ਼ਰੂਰੀ ਹੈ, ਠੀਕ ਹੈ।
ਅੱਛਾ, ਤੁਸੀਂ ਬੱਚੇ ਨੂੰ ਸਿਰਫ ਦਿਖਾਉਂਦੇ ਹੋ ਕਿ ਉਹਨਾਂ ਤੋਂ ਕਰਾਉਂਦੇ ਵੀ ਹੋ?
ਨਹੀਂ, ਕਰਵਾਉਂਦੇ ਵੀ ਆ, ਜ਼ਿਆਦਾ ਤੋਂ ਜ਼ਿਆਦਾ ਆਪਾਂ ਪ੍ਰੈਕਟਿਸ ਕਰਾਈ ਦੀ ਇਹਨਾਂ ਨੂੰ। ਅਤੇ ਜਦੋਂ ਇੱਕ ਵਾਰ ਇੱਥੇ ਬੱਚਾ ਆ ਜਾਂਦਾ ਹੈ ਸਿੱਖਣ, ਤਾਂ ਉਹਨੂੰ ਦੁਬਾਰਾ ਕਿਤੇ ਸਿੱਖਣ ਦੀ ਲੋੜ ਨਹੀਂ ਪੈਂਦੀ।
ਨੇਲ ਟਿਪਸ ਦੇ ਬਾਰੇ ਜਾਣਕਾਰੀ ਦਿੰਦੀ ਹਾਂ। ਸਭ ਤੋਂ ਅਲੱਗ-ਅਲੱਗ ਤਰ੍ਹਾਂ ਦੀਆਂ ਨੇਲ ਟਿਪ ਹੁੰਦੀਆਂ, ਜਿਸ ਤਰ੍ਹਾਂ ਇਹ ਆ, ਇਹ ਹਾਫ 'ਤੇ ਲੱਗਦੀਆਂ ਆ। ਹਾਫ 'ਤੇ ਮਤਲਬ ਜਿੱਦਾਂ ਆਪਾਂ ਇੱਦਾਂ ਪ੍ਰੈਸ ਕਰਦੇ, ਇੱਦਾਂ ਰਹਿ ਜਾਂਦੀਆਂ ਆ। ਮੈਂ ਇਹਨਾਂ ਦੇ ਲਗਾ ਕੇ ਦਿਖਾਉਂਦੀ ਹਾਂ, ਇਹ ਇੱਥੇ ਕੁ ਤੱਕ ਹੀ ਰਹਿ ਜਾਂਦੀਆਂ ਆ, ਠੀਕ ਹੈ। ਇਹ ਜਿਹੜੀਆਂ ਹੁੰਦੀਆਂ ਆ, ਇਹ ਫੁੱਲ ਟਿਪ ਹੁੰਦੀਆਂ ਆ, ਮਤਲਬ ਇਹ ਪੂਰੀ ਨੇਲਸ ਦੇ ਉੱਤੇ ਲੱਗਣੀਆਂ ਹੁੰਦੀਆਂ ਇਸ ਤਰ੍ਹਾਂ, ਠੀਕ ਹੈ। ਤੇ ਜਿਹੜੀ ਆਹ ਵਾਲੀਆਂ ਹੁੰਦੀਆਂ, ਇਹ ਪੋਲੀ ਜੈਲ ਆਉਂਦੀ ਹੈ ਇੱਕ, ਇਹਦੇ ਵਿੱਚ ਜੈਲ ਭਰ ਕੇ ਅਸੀਂ ਉੱਪਰ ਲਗਾ ਕੇ ਨੇਲਸ ਫਿਕਸ ਕਰਕੇ ਇਹਨੂੰ ਅਸੀਂ ਇੱਦਾਂ ਉਤਾਰ ਲੈਂਦੇ ਹਾਂ।
ਕੀ ਨੇ ਜੀ ਉਹਦੇ?
ਚਾਰਜਸ 300 ਆ ਮੈਨੀ ਪੈਡੀ ਦੇ।
ਅਤੇ ਮਾਰਕੀਟ ਵਿੱਚ ਕੀ ਚਾਰਜਸ ਨੇ ਜੀ?
ਮਾਰਕੀਟ ਵਿੱਚ ਤਾਂ 700-800 ਦੇ ਆਸ-ਪਾਸ ਹੋਏਗਾ।
ਅੱਛਾ, ਸੋ ਅਰਾਊਂਡ ਆਪਾਂ ਮੰਨ ਕੇ ਚੱਲੀਏ 60% ਤੱਕ ਡਿਸਕਾਊਂਟ ਹੈਗਾ ਜੀ।
ਹਾਂ, 60% ਡਿਸਕਾਊਂਟ ਤੇ ਕਰ।
ਜੇ ਕਿਸੇ ਭੈਣ ਨੇ ਮੇਕਅਪ ਕਰਾਉਣਾ ਹੈ ਜੀ?
ਮੇਕਅਪ ਤਾਂ ਬ੍ਰਾਈਡਲ ਮੇਕਅਪ 4000 ਤੋਂ ਸਟਾਰਟਿੰਗ ਆ ਤੇ ਪਾਰਟੀ ਵੇਅਰ ਮੇਕਅਪ 1000 ਤੋਂ ਸਟਾਰਟਿੰਗ ਆ।
ਜੇ ਕਿਸੇ ਭੈਣ ਨੇ ਕੈਰੇਟਿਨ ਹੁੰਦਾ ਜੀ ਉਹ ਕਰਾਉਣਾ ਜੀ ਫਿਰ?
ਹਾਂਜੀ, ਕੈਰਾਟਿਨ, ਬੋਟੋਕਸ ਔਰ ਨੈਨੋਪਲਾਸਟੀ। ਅੱਜ ਕੱਲ੍ਹ ਨੈਨੋਪਲਾਸਟੀ ਆ ਗਿਆ ਉਹਨਾਂ ਦੋਨਾਂ।
ਉਹਦੀ ਡਿਮਾਂਡ ਜ਼ਿਆਦਾ ਜੀ।
ਹਾਂ, ਉਹਦੀ ਡਿਮਾਂਡ ਜ਼ਿਆਦਾ ਆ। ਉਹ ਵੈਸੇ ਬਹੁਤ ਜ਼ਿਆਦਾ ਕੋਸਟਲੀ ਆ, ਪਰ ਅਸੀਂ ਇਸ ਟਾਈਮ ਆਫਰ 'ਤੇ ਲਗਾਈ ਹੋਈ ਆ 1200 ਰੁਪਏ ਦੇ ਵਿੱਚ ਮਿਡਲ ਲੈਂਥ ਆ।
ਚਾਰਜਸ ਦੀ ਗੱਲ ਕਰੀਏ ਤਾਂ ਕਿੰਨੇ ਚਾਰਜਸ ਨੇ ਜੀ?
ਸਰ, ਜੈਂਟਸ 500।
ਬਾਜ਼ਾਰ 'ਚ ਕੀ ਰੇਟ ਹੈ ਜੀ?
ਬਾਜ਼ਾਰ 'ਚ ਸਰ 3-4 ਹਜ਼ਾਰ ਤੋਂ ਜ਼ਿਆਦਾ ਲੈਂਦੇ ਜੀ।
3-4 ਹਜ਼ਾਰ ਰੇਟ ਬਾਜ਼ਾਰ 'ਚ ਹੈ, ਤੁਸੀਂ ਸਿਰਫ 500 'ਚ ਜੈਂਟਸ ਦੀ ਹਾਈਡਰਾ ਫੇਸ਼ੀਅਲ ਕਰਦੇ ਹੋ।
ਜੀ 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 500 ਜੀ। ਜੀ, ਉਹ ਵੀ ਬ੍ਰੈਂਡ ਦਾ, ਬ੍ਰੈਂਡ ਦਾ।
ਤੇ ਲੇਡੀ ਉਹ ਵੀ ਬ੍ਰਾਂਡ ਦਾ, ਤੇ ਲੇਡੀਜ਼ ਦਾ
ਲੇਡੀ ਦਾ ਸਰ ਆਪਣਾ 1000।
1000, ਤੇ ਬਾਜ਼ਾਰ 'ਚ ਲੇਡੀਜ਼ ਦਾ ਕਿੰਨੇ ਦਾ ਕਰਦੇ ਹੋ?
ਬਾਜ਼ਾਰ ਤਾਂ ਸਰ 5-6 ਹਜ਼ਾਰ ਦਾ ਹੋਊਗਾ।
ਉਹ ਚਲੋ ਮੰਨ ਕੇ ਚੱਲੀਏ 4000 ਦਾ ਵੀ ਜੇ ਕਰਾਉਂਦੇ ਹੋ ਤਾਂ ਤਾਂ ਵੀ ਤੁਸੀਂ ਲਗਭਗ 70-80% ਡਿਸਕਾਊਂਟ ਦੇ ਰਹੇ ਹੋ।
4000 ਤੋਂ ਸਟਾਰਟ ਹੋ ਜਾਂਦਾ ਹੈ। ਜੀ ਜੀ ਜੀ, ਡਿਸਕਾਊਂਟ ਦੇ ਰਹੇ ਆ।
ਸ਼ਹਿਰ 'ਚ ਸਭ ਤੋਂ ਘੱਟ ਰੇਟਾਂ ਤੇ ਤੁਸੀਂ ਜੈਂਟਸ ਦੀ ਕਟਿੰਗ ਕਰਦੇ ਹੋ ਸ਼ੇਵ ਦੇ ਨਾਲ, ਚਾਹੇ ਟ੍ਰਿਮਰ ਲਗਵਾਉਣਾ, ਸਭ ਤੋਂ ਘੱਟ ਰੇਟ ਨੇ।
ਜੀ ਜੀ ਬਿਲਕੁਲ। ਜੀ ਬਿਲਕੁਲ। ਜੀ ਬਿਲਕੁਲ। ਜੀ।
ਕੀ ਰੇਟ ਨੇ?
ਸਰ 100।
100 ਰੁਪਏ ਵਿੱਚ ਕਟਿੰਗ ਤੇ ਤੁਸੀਂ ਜੇ ਕਿਸੇ ਨੇ ਆਪਣੇ ਬੀਅਰਡ ਜਾਂ ਮੁਸਟੈਚ ਨੂੰ ਠੀਕ ਕਰਾਉਣਾ ਚਾਹੇ ਸ਼ੇਵ ਕਰਾਉਣਾ, ਮਤਲਬ ਆਪਾਂ ਲੁੱਕ ਚੇਂਜ ਕਰ ਦਿੰਦੇ 100 ਰੁਪਏ 'ਚ।
ਵਿੱਚੇ, ਹਾਂਜੀ। ਹਾਂਜੀ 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 ਬਿਲਕੁਲ। ਲੁੱਕ ਚੇਂਜ ਕਰ, ਹਾਂਜੀ, ਕਰ ਦਿੰਦੇ ਬਿਲਕੁਲ।
ਠੀਕ ਹੈ ਜੀ, ਮਤਲਬ ਰੇਟ ਘੱਟ ਨੇ ਪਰ ਸਟੈਂਡਰਡ ਹਾਈ ਆ।
ਜੀ, ਸਟੈਂਡਰਡ, ਹਾਂਜੀ।
ਜੇ ਕਿ ਬਚੋ ਉਹਨਾਂ ਤੋਂ ਜਿਹੜੇ ਮੁੜ ਕੇ ਬਾਤ ਨਹੀਂ ਪੁੱਛਦੇ, ਪਹਿਲਾਂ ਬੜੇ ਬੜੇ ਬ੍ਰਾਂਡ ਦਿਖਾ ਕੇ ਲੈਂਦੇ ਤੁਹਾਨੂੰ ਪੱਟ ਓਏ। ਅੱਜ ਉਸ ਥਾਂ ਤੇ ਪਹੁੰਚੇ ਆ ਜਿਨ੍ਹਾਂ ਦਾ ਟੈਲੈਂਟ ਅਜਿਹਾ ਹੈ, ਜਿਵੇਂ ਸਿੱਧੂ ਮੂਸੇਵਾਲੇ ਦਾ ਗਾਣਾ ਸੀ ਕਿ ਜੱਟ ਦਾ ਮੁਕਾਬਲਾ ਕਿੱਥੇ, ਤੂੰ ਹੱਟ ਪਿੱਛੇ ਹੱਟ ਓਏ। ਬਈ ਬੜੀ ਮਿਹਨਤ ਕਰਕੇ ਅਸੀਂ ਨਵਾਂ ਸ਼ਹਿਰ ਵਿੱਚ ਅਜਿਹਾ ਸਲੂਨ ਤੇ ਬਿਊਟੀ ਅਕੈਡਮੀ ਲੱਭੀ ਹੈ ਜਿਨ੍ਹਾਂ ਦਾ ਰੇਟ ਹੈ ਸਭ ਤੋਂ ਘੱਟ ਏ, ਜਿਨ੍ਹਾਂ ਦਾ ਰੇਟ ਹੈ ਸਭ ਤੋਂ ਘੱਟ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਮੈਂ ਜਿਵੇਂ ਸ਼ੇਅਰ 'ਚ ਕਿਹਾ ਕਿ ਅਸੀਂ ਨਵਾਂ ਸ਼ਹਿਰ ਵਿੱਚ ਅਜਿਹਾ ਸਲੂਨ ਅਤੇ ਬਿਊਟੀ ਅਕੈਡਮੀ ਲੱਭੀ ਹੈ ਜਿਨ੍ਹਾਂ ਦਾ ਰੇਟ ਸਭ ਤੋਂ ਘੱਟ ਹੈ। ਔਰ ਅਕੈਡਮੀ ਦੀ ਗੱਲ ਕਰੀਏ ਤਾਂ ਇਸ ਸਮੇਂ ਪਲੱਸ 2 ਜਿਹੜੇ ਬੱਚਿਆਂ ਨੇ ਪਾਸ ਕੀਤੀ ਹੈ, ਜਿਨ੍ਹਾਂ ਦਾ ਇੰਟਰਸਟ ਬਿਊਟੀ ਲਾਈਨ ਵਿੱਚ ਹੈ, ਬਿਊਟੀਸ਼ੀਅਨ ਲਾਈਨ ਵਿੱਚ ਹੈ, ਜਾਂ ਕਹਿ ਲਈਏ ਕਾਸਮੈਟੋਲੋਜੀ ਵਿੱਚ ਹੈ, ਉਹਨਾਂ ਲਈ ਇਹ ਬੜੀ ਅੱਛੀ ਓਪਰਚੁਨਿਟੀ ਹੈ, ਕਿਉਂਕਿ ਅਸੀਂ ਪਹੁੰਚੇ ਹਾਂ ਜੀ IJ hair and beauty international unisex salon and academy, ਔਰ ਇਹਨਾਂ ਦੇ ਜਿਹੜੇ ਰੇਟ ਆ ਉਹ ਪੂਰੇ ਪੰਜਾਬ 'ਚ ਸਭ ਤੋਂ ਘੱਟ ਹੈ। ਹਾਂਜੀ, ਪੂਰੇ ਪੰਜਾਬ 'ਚ ਸਭ ਨਾਲੋਂ ਘੱਟ ਹੈ, ਜਿੱਥੇ ਅੱਜ ਕੱਲ੍ਹ ਬੜੇ ਬੜੇ ਬ੍ਰਾਂਡ ਦੇ ਨਾਮ ਲੈ ਕੇ ਸੈਲੂਨ ਐਂਡ ਹੇਅਰ ਅਕੈਡਮੀ ਵਿੱਚ ਲੱਖ ਲੱਖ ਰੁਪਏ ਤੋਂ ਕੋਰਸ ਸ਼ੁਰੂ ਹੁੰਦਾ, ਤੇ ਦਰਮਿਆਨੇ ਪਰਿਵਾਰ ਦੇ ਜਿਹੜੇ ਬੱਚੇ ਉਹ ਕਈ ਵੇਲੇ ਡਰ ਜਾਂਦੇ ਆ ਕਿ ਯਾਰ ਲੱਖ ਸਵਾ ਲੱਖ ਕਿੱਥੋਂ ਖਰਚਣਾ, ਤਾਂ ਉਹਨਾਂ ਲਈ ਇਹ ਬਹੁਤ ਅੱਛੀ ਓਪਰਚੁਨਿਟੀ ਹੈ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਸਿਰਫ 10,000 ਰੁਪਏ ਵਿੱਚ ਇਹ ਅਕੈਡਮੀ ਦਾ ਕੋਰਸ ਜਿਹੜਾ ਤੁਹਾਨੂੰ ਦਿੰਦੇ ਆ, ਜੋ ਕਿ ਵੈਲਿਡ ਹੈ, ਮਾਨਤਾ ਪ੍ਰਾਪਤ ਹੈ, ਔਰ ਤੁਸੀਂ 10,000 ਰੁਪਈਆ ਵੀ ਇਕੱਠਾ ਨਹੀਂ ਦੇਣਾ, 2-2 ਹਜ਼ਾਰ ਕਰਕੇ 5 ਮਹੀਨੇ 'ਚ ਦੇਣਾ। ਤੇ ਉਸ ਤੋਂ ਵੀ ਜੇ ਮੈਂ ਗੱਲ ਕਰਾਂ ਮਾਮੂਲੀ ਪ੍ਰਾਈਸ ਦੀ ਤਾਂ ਸਿਰਫ 2100 ਰੁਪਏ ਦੇ ਅੰਦਰ ਅੰਦਰ ਇਹ ਤੁਹਾਨੂੰ ਬੇਸਿਕ ਟ੍ਰੇਨਿੰਗ ਵਾਲਾ ਕੋਰਸ ਕਰਵਾਉਂਦੇ ਆ, ਤਾਂ ਤੁਸੀਂ ਸਿਰਫ 2100 ਰੁਪਏ ਵਿੱਚ ਉਹ ਕੋਰਸ ਵੀ ਲੈ ਸਕਦੇ ਹੋ। ਨਾਲ ਦੀ ਨਾਲ nail studio, permanent nails and extension ਦਾ ਵੀ ਇਹ ਕੋਰਸ ਕਰਾਉਂਦੇ ਆ। ਤੇ ਉਸ ਤੋਂ ਵੀ ਅਗਲੀ ਗੱਲ ਜਿਹੜੀ ਬਹੁਤ ਜ਼ਰੂਰੀ ਹੈ, ਜੈਂਟਸ ਔਰ ਲੇਡੀਜ਼ ਦੀ, ਜਦੋਂ ਇੱਥੇ ਆ ਕੇ ਉਹ ਆਪਣਾ ਹੇਅਰ ਟਰੀਟਮੈਂਟ ਕਰਾਉਂਦੇ ਆ ਜਾਂ ਵਾਲ ਕਟਾਉਂਦੇ ਆ ਜਾਂ ਮੇਕਅਪ ਕਰਾਉਂਦੇ ਆ ਜਾਂ ਹਾਈਡਰਾ ਫੇਸ਼ੀਅਲ ਕਰਾਉਂਦੇ ਆ, ਤਾਂ ਇਹ ਕਹਿੰਦੇ ਕਿ ਮਾਰਕੀਟ ਵਿੱਚ ਤੁਸੀਂ ਪਤਾ ਕਰ ਲਿਓ, ਸਾਡਾ ਪ੍ਰਾਈਸ 3 ਗੁਣਾ ਘੱਟ ਹੋਣਾ। ਮਤਲਬ ਜੇ ਕਟਿੰਗ ਤੁਸੀਂ ਬਾਹਰੋਂ ਕਰਾਉਂਦੇ ਆ, ਜੈਂਟਸ ਕਟਿੰਗ ਕਰਾਉਂਦੇ ਆ, ਸ਼ੇਵ ਕਰਾਉਂਦੇ, ਤਾਂ 200 ਰੁਪਈਆ ਆਮ ਤੌਰ ਤੇ ਲੈ ਲਿਆ ਜਾਂਦਾ। ਇਹ ਕਹਿੰਦੇ ਜੀ ਅਸੀਂ ਸਿਰਫ 100 ਰੁਪਏ ਚ ਕਰਦੇ ਆ। ਹਾਈਡਰਾ ਫੇਸ਼ੀਅਲ ਜੇ ਜੈਂਟਸ ਨੇ ਕਰਾਉਣਾ ਤਾਂ 500-600 ਚ ਹੋ ਜਾਂਦਾ, ਲੇਡੀਜ਼ ਦਾ ਸਿਰਫ 1000 ਰੁਪਏ ਚ ਹੋ ਜਾਂਦਾ। ਫੈਸਿਲਿਟੀਜ਼ ਤੇ ਬਹੁਤ ਦਿੰਦੇ ਆ, ਬਹੁਤ ਵਾਜਿਬ ਰੇਟਾਂ ਤੇ, ਬਹੁਤ ਪਾਕਟ ਫਰੈਂਡਲੀ ਰੇਟਾਂ ਤੇ। ਅੰਦਰ ਚੱਲ ਕੇ ਇਹਨਾਂ ਦੀ ਜ਼ੁਬਾਨੀ ਪੁੱਛਦੇ ਆ ਹੋਰ ਕੀ ਕੀ ਫੀਚਰਸ ਜਿਹੜੇ ਆ, ਫੈਸਿਲਿਟੀਜ਼ ਨੇ ਜਿਹੜੀਆਂ ਇੱਥੇ ਇਹਨਾਂ ਨੇ ਫੀਜ਼ੀਬਲ ਕੀਤੀਆਂ ਹੋਈਆਂ। ਤਾਂ ਆਓ ਅੰਦਰ ਚੱਲਦੇ ਹਾਂ। ਤੇ ਸਾਥੀਓ, ਹੁਣ ਤੁਹਾਨੂੰ ਮੇਰੇ ਨਾਲ ਫਰੇਮ ਵਿੱਚ IJ beauty saloon and academy ਦੇ ਓਨਰ ਇੰਦਰ ਜੀ ਨਜ਼ਰ ਆ ਰਹੇ ਨੇ। ਪਹਿਲਾਂ ਸਵਾਗਤ ਕਰਦੇ, ਫਿਰ ਗੱਲਬਾਤ ਕਰਾਂਗੇ। ਇੰਦਰ ਜੀ, ਬਹੁਤ ਨਿੱਘਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ ਦਰਸ਼ਕਾਂ ਸਾਰਿਆਂ ਨੂੰ।
ਅੱਛਾ, ਇੰਦਰ ਜੀ ਦੀ ਖਾਸ ਗੱਲ ਇਹ ਹੈ ਕਿ ਇੰਦਰ ਜੀ ਇੱਥੋਂ ਦੇ ਇਕੱਲੇ ਓਨਰ ਨਹੀਂ, ਆਪ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਔਰ ਬਹੁਤ ਐਕਸਪਰਟ ਨੇ। ਇੰਦਰ ਜੀ, ਕਦੋਂ ਤੋਂ ਸ਼ੁਰੂ ਕੀਤਾ ਤੁਸੀਂ ਇਹ ਬਿਜ਼ਨਸ ਜੀ?
ਸਰ, ਮੈਨੂੰ ਐਕਚੁਅਲੀ 15 ਕੁ ਸਾਲ ਹੋ ਗਏ ਜੀ।
ਅੱਛਾ, ਇੰਟਰਸਟ ਸੀ ਇਸ ਪਾਸੇ?
15 ਸਾਲ ਤੋਂ। ਹਾਂਜੀ, ਬਹੁਤ ਜ਼ਿਆਦਾ ਸ਼ੌਂਕ ਸੀ, ਬਹੁਤ ਜ਼ਿਆਦਾ ਸ਼ੌਂਕ ਸੀ।
ਸ਼ੌਂਕ ਸੀ। ਹੂੰ
ਅਤੇ ਫਿਰ ਮੈਂ ਸੋਚਿਆ ਕਿ ਚਲੋ ਅਕੈਡਮੀ ਸਾਰਾ ਕੁਛ ਆਪਾਂ ਤਿਆਰ ਕਰੀਏ ਕਿ ਬੱਚਿਆਂ ਨੂੰ ਵਧੀਆ ਭਵਿੱਖ ਬਣੇ ਬੱਚਿਆਂ ਦਾ।
ਹੂੰ ਹੂੰ ਹੂੰ। ਅੱਛਾ, ਜੇ ਮੈਂ ਫਾਰਮੈਲਿਟੀ ਤੋਂ ਥੋੜਾ ਪਰੇ ਹੋ ਕੇ ਗੱਲ ਕਰਾਂ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਇੰਦਰ ਜੀ ਤੋਂ ਅਸੀਂ ਆਪ ਖੁਦ ਆ ਕੇ ਆਪਣੀ ਹੇਅਰ ਕਟਿੰਗ ਕਰਾਈ ਦੀ ਆ, ਆਪਣਾ ਵੀ ਟ੍ਰੀਟਮੈਂਟ ਕਿਵੇਂ ਲਈ ਕਰਾ ਲਈਦਾ ਹੇਅਰਸ ਦਾ, ਔਰ ਬੈਸਟ ਨੇ, ਐਕਸਪਰਟ ਨੇ, ਨੌਲੇਜ ਬਹੁਤ ਹੈ, ਔਰ ਜੇ ਸ਼ੁੱਧ ਪੰਜਾਬੀ ਚ ਕਹ ਲਈਏ ਤਾਂ ਹੱਥ ਦੀ ਸਫਾਈ ਬਹੁਤ ਹੈ।
ਅਤੇ ਇਸ ਲਈ ਆਪਾਂ ਜੀ। ਜੀ ਜੀ। Thank you.
ਅੱਛਾ ਇੰਦਰ ਜੀ, ਮੈਂ ਇੱਕ ਨਾ ਆਪਣੇ ਨਿੱਕੇ ਭੈਣਾਂ ਭਰਾਵਾਂ ਨੂੰ ਗੱਲ ਦੱਸ ਕੇ ਆਇਆ ਬਾਹਰ ਕਿ ਅਸੀਂ ਪੰਜਾਬ ਦਾ ਸਭ ਤੋਂ ਸਸਤਾ ਕੋਰਸ ਕਰਾਉਂਦੇ ਹਾਂ, ਬਿਊਟੀ ਦਾ ਕੋਰਸ ਕਰਾਉਂਦੇ ਹਾਂ।
ਜੀ। ਜੀ।
ਉਹ ਕੋਰਸ ਕਿਹੜਾ, ਤੇ ਇਸ ਗੱਲ ਤੇ ਮੋਹਰ ਲਾ ਦਿਓ, ਕੀ ਗੱਲ ਸੱਚੀ ਹੈ, ਆਪਾਂ 10,000 ਚ ਕੋਰਸ ਕਰਾਉਂਦੇ ਹਾਂ?
ਹਾਂਜੀ ਸਰ, ਬਿਲਕੁਲ ਸੱਚ ਹੈ ਜੀ। ਆਪਾਂ 10,000 ਦੇ ਵਿੱਚ ਕੋਰਸ ਕਰਾਈਦਾ ਆ।
ਜੀ।
ਅਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕਾਫੀ ਪੈਸੇ ਲੈਂਦੇ ਆ, 50-50 ਲੱਖ ਲੱਖ ਦਾ ਕੋਰਸ ਹੈ। ਅਤੇ ਅਸੀਂ ਹਾਂਜੀ ਇੰਨੇ ਦਾ ਕੋਰਸ ਹੈਗਾ ਆ।
50-50 ਹਜ਼ਾਰ, ਲੱਖ ਲੱਖ ਰੁਪਈਆ, ਔਰ ਦਰਮਿਆਨੇ ਪਰਿਵਾਰ ਦੇ ਬੱਚੇ ਡਰ ਜਾਂਦੇ ਆ।
ਹਾਂਜੀ, ਡਰ ਜਾਂਦੇ ਆ ਅਤੇ ਅੱਧੇ ਫਿਰ ਰਹਿ ਵੀ ਜਾਂਦੇ ਕੰਮ ਸਿੱਖਣ ਤੋਂ।
ਹੂੰ ਹੂੰ
ਅਤੇ ਅਸੀਂ ਫਿਰ ਸੋਚਿਆ ਕਿ 10,000 ਦਾ ਕੋਰਸ ਕੱਢਦੇ ਹਾਂ।
ਬੱਚਿਆਂ ਦਾ ਸ਼ੌਂਕ ਨਹੀਂ ਮਰਨ ਦੇਣਾ।
ਬੱਚਿਆਂ ਦਾ ਸ਼ੌਂਕ ਨਹੀਂ ਮਰਨ ਦੇਣਾ ਅਤੇ ਬੱਚਿਆਂ ਦਾ ਅੱਗੇ ਭਵਿੱਖ ਬਣੇ ਹੋਏ।
ਅੱਛਾ, 10,000 ਰੁਪਇਆ ਇਕੱਠਾ ਦੇਣਾ ਕਿ 2-2 ਹਜ਼ਾਰ ਕਰਕੇ ਦੇਣਾ?
ਨਹੀਂ, ਤੁਸੀਂ ਮਹੀਨੇ ਮਹੀਨੇ ਬਾਅਦ ਦੇ ਸਕਦੇ 2-2 ਹਜ਼ਾਰ।
EMI ਸਿੱਧੀ ਤੁਸੀਂ ਕਰਤੀ, ਬਾਜ਼ਾਰ 'ਚ ਜਾਣ ਦੀ ਵੀ ਨਹੀਂ ਲੋੜ, ਬੈਂਕ 'ਚ ਜਾਣ ਦੀ ਵੀ ਨਹੀਂ ਲੋੜ, ਮਤਲਬ ਘਬਰਾਉਣ ਦੀ ਲੋੜ ਵੀ ਨਹੀਂ, ਬੈਂਕ 'ਚ ਜਾਣ ਦੀ ਵੀ ਨਹੀਂ ਲੋੜ।
ਹਾਂਜੀ ਹਾਂਜੀ, ਬਿਲਕੁਲ। ਨਹੀਂ ਨਹੀਂ, ਜ਼ਰੂਰ। ਬਿਲਕੁਲ ਵੀ ਨਹੀਂ ਲੋੜ ਹੈਗੀ ਜੀ ਤੁਸੀਂ। ਨਹੀਂ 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 ਨਹੀਂ, ਬਿਲਕੁਲ ਵੀ ਨਹੀਂ।
ਅੱਛਾ, ਇੱਕ ਜਸ ਜੀ ਨਾਲ ਮੈਂ ਗੱਲ ਕੀਤੀ ਸੀ, ਉਹ ਕਹਿੰਦੇ 2100 ਰੁਪਏ 'ਚ ਵੀ ਕੋਰਸ ਕਰਾਉਂਦੇ ਹੋ, ਕਿਹੜਾ ਜੀ?
ਹਾਂਜੀ, ਉਹ ਬੇਸਿਕ ਕੋਰਸ ਹੈ, 45 ਡੇ ਦਾ ਹੈ ਜੀ ਉਹ।
ਹੂੰ ਹੂੰ
ਉਹਦੇ ਵਿੱਚ ਬੇਸਿਕ ਨੌਲੇਜ ਦਿੱਤੀ ਜਾਂਦੀ ਸਰ।
ਕਿਹੜੀ ਕਿਹੜੀ ਨੌਲੇਜ ਦਿੰਦੇ ਆ?
ਉਹਦੇ ਵਿੱਚ ਸਰ ਹੇਅਰ ਕੱਟ ਵਗੈਰਾ ਆ ਜਾਂਦਾ ਜੀ।
ਉਹ 'ਚ ਵੀ ਆ ਜਾਂਦਾ, ਮਤਲਬ ਐਦਾਂ ਨਹੀਂ ਕਿ ਆ ਕੇ ਸਾਲਾ ਇਕੱਲਾ ਮਾਹੌਲ ਦਿਖਾਉਂਦੇ ਆ, ਟ੍ਰੇਨਿੰਗ ਪੂਰੀ ਮਿਲਦੀ ਆ।
ਹਾਂਜੀ, ਆ ਜਾਂਦਾ ਉਹਦੇ ਵਿੱਚ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ। ਹਾਂਜੀ, ਫੇਸ਼ੀਅਲ ਵਗੈਰਾ ਆ ਜਾਂਦਾ, ਵੈਕਸ ਆ ਜਾਂਦੀ, ਮੈਨੀਕਰ ਪੈਡੀਕਰ ਆ ਜਾਂਦਾ ਅਤੇ ਸਾਰਾ ਕੁਛ ਵਿੱਚ ਆ ਜਾਂਦਾ ਬੇਸਿਕ ਦਾ।
ਮਤਲਬ ਉਹ 'ਚ ਵੀ ਬਹੁਤ ਸਾਰੀ ਟ੍ਰੇਨਿੰਗ ਮਿਲ ਜਾਂਦੀ ਆ 2100 ਰੁਪਏ ਵਿੱਚ ਵੀ।
ਹਾਂ, ਕਾਫੀ ਟ੍ਰੇਨਿੰਗ 2100 ਰੁਪਏ ਦੇ ਵਿੱਚ।
ਜੇ ਕਿਸੇ 'ਚ ਮਨ 'ਚ ਕੋਈ ਡਾਊਟ ਹੈ, ਸ਼ੱਕ ਹੈ, ਉਹ ਲੱਖਾਂ ਰੁਪਇਆ ਨਹੀਂ ਖਰਚ ਸਕਦਾ ਤੇ ਇੱਥੇ ਆ ਕੇ ਇਕੱਲਾ 2100 ਰੁਪਇਆ ਦੇ ਕੇ ਬਹੁਤ ਕੁਝ ਸਿੱਖ ਸਕਦਾ।
ਜੀ, 2100 ਦੇ ਕੇ ਬੇਸਿਕ ਕੋਰਸ ਕਰ ਸਕਦੇ ਜੀ, ਬਿਲਕੁਲ ਵੀ।
ਅੱਛਾ, ਹੁਣ ਮੇਰੇ ਅੰਦਰ ਕਿਉਰਿਓਸਿਟੀ ਹੋ ਰਹੀ ਹੈ, ਆਪਾਂ ਜਾ ਕੇ ਤੁਹਾਡੀਆਂ ਕਲਾਸਾਂ ਦੇਖੀਏ ਜਿੱਥੇ ਥਿਓਰੈਟੀਕਲ ਵਰਕ ਚੱਲਦਾ ਹੈ ਜਾਂ ਜਿੱਥੇ ਤੁਸੀਂ ਪ੍ਰੈਕਟੀਕਲ ਕਰਾਉਂਦੇ ਹੋ।
ਹਾਂਜੀ, ਜ਼ਰੂਰ ਜ਼ਰੂਰ, ਬਿਲਕੁਲ ਜ਼ਰੂਰ ਜੀ, ਦੇਖ ਸਕਦੇ ਹੋ।
ਚਲਿਏ ਜੀ ਆਪਾਂ ਫਿਰ।
ਹਾਂਜੀ ਹਾਂਜੀ, ਬਿਲਕੁਲ, ਚਲੋ। ਗੁੱਡ ਮਾਰਨਿੰਗ ਜੀ, ਗੁੱਡ।
ਕਿਹੜੀ ਕਲਾਸ ਚੱਲ ਰਹੀ ਜੀ ਇੱਥੇ?
ਸਰ, ਇੱਥੇ ਕਲਰਿੰਗ ਦੀ ਕਲਾਸ ਚੱਲ ਰਹੀ ਹੈ ਅਤੇ ਕਲਰਿੰਗ is nail.
ਜੀ। ਅੱਛਾ, ਥਿਓਰੈਟੀਕਲ ਚੱਲਦਾ ਪੂਰਾ ਵਰਕ?
ਜੀ ਜੀ, ਪੂਰਾ ਵਰਕ।
ਕਿੰਨੀ ਦੇਰ ਦੀ ਕਲਾਸ ਹੁੰਦੀ ਜਿਹੜੀ ਥਿਓਰੈਟੀਕਲ ਕਲਾਸ ਹੁੰਦੀ ਹੈ?
ਸਰ, 3 ਘੰਟੇ ਦੀ ਹੁੰਦੀ ਕਲਾਸ ਡੇਲੀ।
ਡੇਲੀ ਥਿਉਰੀ ਕਰਾਈ ਜਾਂਦੀ ਹੈ, ਮਤਲਬ ਬੇਸਿਕ ਨੌਲੇਜ ਦਿੰਦੇ ਆ ਕਿ ਐਡਵਾਂਸ ਨੌਲੇਜ ਵੀ ਦਿੰਦੇ ਆ?
ਹਾਂਜੀ, 3 ਘੰਟੇ। ਹਾਂਜੀ ਹਾਂਜੀ। ਉਸ ਤੋਂ ਬਾਅਦ ਸਰ ਬੇਸਿਕ ਅਤੇ ਐਡਵਾਂਸ ਦੋਨੋਂ।
ਬੋਥ ਦਿੰਦੇ ਆ ਕਿ ਬੱਚੇ ਦਾ ਲੈਵਲ ਚੈੱਕ ਕਰਕੇ ਪਹਿਲਾਂ?
ਹਾਂਜੀ ਹਾਂਜੀ, ਬਿਲਕੁਲ। ਨਹੀਂ ਨਹੀਂ, ਉਹ ਆਪਾਂ ਜਿੱਦਾਂ ਮਰਜ਼ੀ ਹੋਵੇ, ਆਪਾਂ ਟ੍ਰੇਨਡਾਂ ਨੂੰ ਪੂਰਾ ਕਰ ਦਈਦਾ।
ਠੀਕ ਹੈ ਜੀ, ਟ੍ਰੇਨ ਕਰ ਦਿਓ ਪਹਿਲਾਂ ਬੱਚੇ ਨੂੰ, ਵੈਲਿਊਏਟ ਕਰ ਦਿਓ ਕਿ ਬੱਚਾ ਕਿੱਥੇ ਸਟੈਂਡ ਕਰਦਾ, ਬੇਸਿਕ ਤੋਂ ਫਿਰ ਹੌਲੀ ਹੌਲੀ ਐਡਵਾਂਸ ਤੇ ਆ।
ਜੀ ਜੀ, ਟ੍ਰੇਨਡ ਬਿਲਕੁਲ। ਹਾਂਜੀ। ਜੀ ਜੀ, ਉਸ ਹਿਸਾਬ ਨਾਲ ਬੇਸਿਕ ਤੋਂ ਐਡਵਾਂਸ ਤੱਕ ਜਾਂਦਾ ਹੌਲੀ ਹੌਲੀ।
3 ਘੰਟੇ ਵੱਲੋਂ ਰੋਜ਼ਾਨਾ ਕਲਾਸ ਹੁੰਦੀ ਹੈ ਤੇ ਕਲਾਸ ਦੌਰਾਨ ਫੋਨ ਬੰਦ, ਪੂਰਾ ਡਿਸਪਲਿਨ।
3 ਘੰਟੇ ਆਰਾਮ ਨਾਲ ਕਲਾਸ। ਫੋਨ ਬੰਦ, ਬਿਲਕੁਲ ਬੰਦ, ਸਾਇਲੈਂਟ ਫੋਨ ਬਿਲਕੁਲ ਬੰਦ, ਜਮ੍ਹਾਂ ਕਰਾਈ ਦੇ ਫੋਨ ਜੀ।
ਠੀਕ ਹੈ ਜੀ। ਤੇ ਮੈਮ ਹੁਣ ਕੀ ਕਰਾ ਰਹੇ ਆ ਜੀ?
ਜੀ ਜੀ।
ਕਲਰਿੰਗ ਕਰਾ ਰਹੇ ਆ ਸਰ।
ਜੀ।
ਤੇ ਕਲਰ ਦੀ ਨੌਲੇਜ ਬੇਸਿਕ ਦੀ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਨਾਲ ਨੇਲਸ ਦਾ ਵੀ ਕਰਾਉਂਦੇ ਆ?
ਨਾਲ ਨੇਲਸ ਦਾ ਵੀ ਚਲਾਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਵੀ, ਕਿਉਂਕਿ ਦੋ ਦੋ ਕਲਾਸਾਂ ਚੱਲਦੀਆਂ ਨਾ ਕਿ ਜਲਦੀ ਬੱਚਾ ਟ੍ਰੇਨਡ ਹੋ ਜਾਵੇ।
ਜੀ ਜੀ 3 ਘੰਟੇ ਦੇ ਅੰਦਰ ਦੋ ਕਲਾਸਾਂ ਨੂੰ ਕੰਪਲੀਟ ਕਰ ਦਿੰਦੇ?
ਕਰਨੀ ਆ ਜੀ।
ਠੀਕ ਹੈ ਜੀ, ਨੌਲੇਜ ਡਿਲੀਵਰ ਕਰ ਦਿੰਦੇ।
ਜੀ ਜੀ ਜੀ।
ਤੇ ਮਟੀਰੀਅਲ ਸਾਰਾ ਤੁਹਾਡਾ ਹੁੰਦਾ ਕਿ ਬੱਚਿਆਂ ਦਾ?
ਮਟੀਰੀਅਲ ਸਾਰਾ ਸਾਡਾ ਹੁੰਦਾ ਜੀ।
ਬੁੱਕਸ ਵਗੈਰਾ ਵੀ?
ਬੱਚਿਆਂ ਨੇ ਸਿਰਫ ਪੈਨ ਤੇ ਕਾਪੀ ਲੈ ਕੇ ਆਉਣੀ ਬਸ, ਬਾਕੀ ਪ੍ਰੋਡਕਟ ਵਗੈਰਾ ਜਿੰਨਾ ਹੈ ਉਹ ਸਾਰਾ।
ਪੈਨ ਕਾਪੀ ਤੇ ਆਪਣਾ ਮਨ ਲੈ ਕੇ ਆਉਣਾ।
ਹਾਂਜੀ, ਮਨ ਲੈ ਕੇ ਆਉਣਾ ਸਿੱਖਣ ਲਈ ਕਿ ਸਿੱਖ।
ਠੀਕ ਹੈ ਜੀ, ਠੀਕ ਹੈ ਜੀ।
ਜੀ ਜੀ ਜੀ।
ਦੇਖ ਲਈਏ ਮੈਡਮ ਕੀ ਕਰਾ ਰਹੇ ਆ?
ਹਾਂਜੀ ਹਾਂਜੀ, ਬਿਲਕੁਲ।
ਬਹਿ ਜਾਈਏ ਆਪਾਂ?
ਬੈਠੋ ਬੈਠੋ ਇੱਧਰ।
1 to 10 ਸਾਡੇ ਬੇਸ ਕਲਰ ਨੇ, ਜੋ ਇਸ ਸਾਈਡ ਨੇ ਇਹਨਾਂ ਦੀ ਰਿਫਲੈਕਸ਼ਨ ਹੈ, ਠੀਕ ਹੈ। ਜਿਹੜੇ 1 to 4 ਤੱਕ ਹੈ, ਇਸ ਜਿੱਦਾਂ ਸਾਡੇ ਬਲੈਕ ਹੇਅਰ ਹੁੰਦੇ ਆ, ਪਰ ਇਹ ਰੈੱਡ ਦੀ ਰਿਫਲੈਕਸ਼ਨ ਦਿੰਦੇ ਨੇ, ਠੀਕ ਹੈ। ਉਸ ਤੋਂ ਬਾਅਦ ਲਾਈਟ ਬਰਾਊਨ ਤਾਂ ਉਹਦੀ ਔਰੇਂਜ ਰੈੱਡ ਰਿਫਲੈਕਸ਼ਨ ਆ ਜਾਏਗੀ, ਠੀਕ ਹੈ। ਜਦੋਂ ਪ੍ਰੀ ਲਾਈਟਨਿੰਗ ਵੱਲ ਨੂੰ ਅਸੀਂ ਜਾਂਦੇ ਹਾਂ ਤਾਂ ਉਹਦੀ ਰਿਫਲੈਕਸ਼ਨ ਆ ਜਾਂਦੀ, ਇਹਦੇ ਹਿਸਾਬ ਨਾਲ ਅਸੀਂ ਕਲਰ ਕਰਦੇ ਹਾਂ, ਠੀਕ ਹੈ। ਜਿੱਦਾਂ ਦੀ ਰਿਫਲੈਕਸ਼ਨ ਹੋਏਗੀ ਉਦਾਂ ਦਾ ਸਾਡਾ ਕਲਰ ਆਏਗਾ, ਠੀਕ ਹੈ। ਕਲਰ ਸਿੱਖਣ ਦੇ ਲਈ ਸਾਨੂੰ ਇਹ ਥਿਊਰੀ ਸਿੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਸਾਨੂੰ ਇਹ ਆਉਂਦਾ ਤਾਂ ਅਸੀਂ ਕੋਈ ਵੀ ਕਲਰ ਆਰਾਮ ਨਾਲ ਕਿਸੇ ਵੀ ਹੇਅਰ 'ਤੇ ਕਰ ਸਕਦੇ ਹਾਂ, ਠੀਕ ਹੈ। ਫਿਰ ਡਾਰਕ ਬਲੌਂਡ ਆ ਜਾਂਦਾ, ਉਹਦੀ ਰਿਫਲੈਕਸ਼ਨ ਔਰੇਂਜ ਆ ਜਾਏਗੀ, ਬਲੌਂਡ ਦੀ ਯੈਲੋ ਔਰੇਂਜ ਆ ਜਾਏਗੀ। ਲਾਈਟ ਬਲੌਂਡ ਸਰ, ਜਦੋਂ ਅਸੀਂ ਪ੍ਰੀ ਲਾਈਟਨਿੰਗ ਕਰਦੇ ਹਾਂ ਨਾ ਹੇਅਰ ਨੂੰ, ਜਦੋਂ ਅਸੀਂ ਕਲਰ ਕਰਨਾ ਫੈਸ਼ਨ ਸ਼ੇਡ, ਤਾਂ ਅਸੀਂ ਪ੍ਰੀ ਲਾਈਟਨਿੰਗ ਵੱਲ ਨੂੰ ਜਾਂਦੇ ਹਾਂ, ਤਾਂ ਅਸੀਂ ਪਹਿਲਾਂ ਹੇਅਰ ਨੂੰ ਬਲੌਂਡ ਕਰਦੇ ਹਾਂ।
ਬਲੌਂਡ ਕੀ ਹੁੰਦਾ ਮੈਮ, ਬਲੌਂਡ?
ਅਸੀਂ ਲੈਵਲ ਹੁੰਦੇ ਆ ਹੇਅਰ ਦੇ, ਉਹਨਾਂ ਨੂੰ ਲੈਵਲ,
ਠੀਕ ਹੈ।
ਲਾਈਟ ਏਅਰ।
ਹਾਂ, ਡਾਰਕ ਟੂ ਲਾਈਟ ਤੱਕ ਲੈ ਕੇ ਜਾਈਦਾ ਹੈ।
ਓਕੇ
ਲੈਵਲ ਹੁੰਦੇ ਆ ਕਿੰਨੇ ਲੈਵਲ ਤੱਕ ਲੈ ਕੇ ਜਾਣਾ, ਆ ਲੈਵਲ ਦੇ ਹਿਸਾਬ ਨਾਲ ਹੁੰਦੇ ਆ।
ਓਕੇ ਜੀ।
ਜਿੱਦਾਂ 6 ਨੰਬਰ 'ਤੇ 6 ਨੰਬਰ ਲੈਵਲ ਤੱਕ ਲੈ ਕੇ ਜਾਣਾ ਤਾਂ ਉਹਦੀ ਰਿਫਲੈਕਸ਼ਨ ਔਰੇਂਜ ਆਏਗੀ, ਤਾਂ ਉਹਨੂੰ ਡਾਰਕ ਬਲੌਂਡ ਹੀ ਰੱਖਣਾ, ਮਤਲਬ ਜਿਹੜਾ ਜੋ ਵੀ ਆਪਾਂ ਬਲੌਂਡਰ ਯੂਜ਼ ਕਰਦੇ ਹਾਂ ਨਾ, ਤਾਂ ਉਹਨੂੰ ਆਪਾਂ ਡਾਰਕ ਬਲੌਂਡ ਤੱਕ ਹੀ ਰੱਖਣਾ ਹੈ। ਤੁਹਾਨੂੰ ਨੇਲ ਟਿਪਸ ਦੇ ਬਾਰੇ ਜਾਣਕਾਰੀ ਦਿੰਦੀ ਹਾਂ। ਸਭ ਤੋਂ ਅਲੱਗ-ਅਲੱਗ ਤਰ੍ਹਾਂ ਦੀਆਂ ਨੇਲ ਟਿਪ ਹੁੰਦੀਆਂ, ਜਿਸ ਤਰ੍ਹਾਂ ਇਹ ਆ, ਇਹ ਹਾਫ 'ਤੇ ਲੱਗਦੀਆਂ ਆ। ਹਾਫ 'ਤੇ ਮਤਲਬ ਜਿੱਦਾਂ ਆਪਾਂ ਇੱਦਾਂ ਪ੍ਰੈਸ ਕਰਦੇ ਇੱਦਾਂ ਰਹਿ ਜਾਂਦੀਆਂ ਆ। ਮੈਂ ਇਹਨਾਂ ਦੇ ਲਗਾ ਕੇ ਦਿਖਾਉਂਦੀ ਹਾਂ, ਇਹ ਇੱਥੇ ਤੱਕ ਹੀ ਰਹਿ ਜਾਂਦੀਆਂ ਆ, ਠੀਕ ਹੈ। ਇਹ ਜਿਹੜੀਆਂ ਹੁੰਦੀਆਂ ਆ, ਇਹ ਫੁੱਲ ਟਿਪ ਹੁੰਦੀਆਂ ਆ, ਮਤਲਬ ਇਹ ਪੂਰੀ ਨੇਲਸ ਦੇ ਉੱਤੇ ਲੱਗਣੀਆਂ ਹੁੰਦੀਆਂ ਇਸ ਤਰ੍ਹਾਂ, ਠੀਕ ਹੈ। ਅਤੇ ਜਿਹੜੀਆਂ ਆਹ ਵਾਲੀਆਂ ਹੁੰਦੀਆਂ, ਇਹ ਪੋਲੀ ਜੈਲ ਆਉਂਦੀ ਹੈ ਇੱਕ, ਇਹਦੇ ਵਿੱਚ ਜੈਲ ਭਰ ਕੇ ਅਸੀਂ ਉੱਪਰ ਲਗਾ ਕੇ ਨੇਲਸ ਫਿਕਸ ਕਰਕੇ ਇਹਨੂੰ ਅਸੀਂ ਇੱਦਾਂ ਉਤਾਰ ਲੈਂਦੇ ਹਾਂ, ਠੀਕ ਹੈ। ਤਿੰਨ ਤਿੰਨ ਤਰ੍ਹਾਂ ਦੀਆਂ ਹੁੰਦੀਆਂ। ਸਭ ਤੋਂ ਪਹਿਲਾਂ ਕੀ ਕਰਨਾ, ਅਸੀਂ ਕਲਾਇੰਟ ਦੇ ਨੇਲਸ ਚੈੱਕ ਕਰਨੇ ਆ, ਠੀਕ ਹੈ। ਉਹਨਾਂ ਨੂੰ ਆਪਾਂ ਜੇ ਨੇਲ ਪੇਂਟ ਲੱਗੀ ਹੈ ਤਾਂ ਉਹਨਾਂ ਨੂੰ ਪਹਿਲਾਂ ਰਿਮੂਵ ਕਰਨਾ ਨੇਲ ਰਿਮੂਵਰ ਦੇ ਨਾਲ।
ਮੈਡਮ ਜੀ, ਮੇਰੇ ਕਿਹੜੇ ਵਧੀਆ ਲੱਗੂਗੇ ਇੱਥੇ ਨੇਲਸ?
ਤੁਸੀਂ ਹਾਫ ਵਾਲੀ ਟਿਪ ਲਗਵਾ ਲਿਓ ਤੇ ਇਹਦੇ ਵਿੱਚ ਜੈਲ ਭਰ ਕੇ ਆਪਾਂ ਕੋਈ ਤੁਹਾਡੇ ਅਕੋਰਡਿੰਗ ਅਸੀਂ ਡਿਜ਼ਾਈਨ ਕਰ ਦਾਂਗੇ ਜਿਹੜਾ ਤੁਹਾਨੂੰ ਸਹੀ ਲੱਗੇਗਾ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੇ ਪਸੰਦ ਦਾ ਅਸੀਂ ਕੋਈ ਡਿਜ਼ਾਈਨ ਉੱਪਰ ਕਰ ਦਾਂਗੇ, ਠੀਕ ਹੈ ਨਾ।
ਠੀਕ ਹੈ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਕਮਲਜੀਤ ਕੌਰ।
ਅੱਛਾ, ਕਿੰਨੀ ਦੇਰ ਹੋ ਗਈ ਇੱਥੇ ਆਉਂਦਿਆਂ ਨੂੰ ਜੀ?
ਮੈਨੂੰ ਮਹੀਨਾ ਕੁ ਤਾਂ ਹੋ ਹੀ ਗਿਆ ਆਉਂਦੇ ਨੂੰ।
ਮਹੀਨਾ ਕੁ ਹੋ ਗਿਆ ਇੱਥੇ ਆਉਂਦੇ। ਜੋ ਸਿਖਾਉਂਦੇ ਆ ਜਾਂ ਜਿਹੜਾ ਕੰਮ ਕਰਦੇ ਹੋ ਤਾਂ ਸੰਤੁਸ਼ਟ ਹੋ ਤੁਸੀਂ?
ਹਾਂਜੀ। ਹਾਂਜੀ, ਬਹੁਤ ਸੰਤੁਸ਼ਟ ਹਾਂ ਅਸੀਂ ਇਹਨਾਂ ਤੋਂ। ਕੰਮ ਬਹੁਤ ਵਧੀਆ ਢੰਗ ਨਾਲ ਸਿਖਾਉਂਦੇ ਆ ਅਤੇ ਪਹਿਲਾਂ ਮੇਰਾ ਬੇਟਾ ਵੀ ਇੱਥੋਂ ਕੰਮ ਸਿੱਖ ਕੇ ਗਿਆ ਆ।
ਹੂੰ। ਅੱਛਾ ਜੀ।
ਅਤੇ ਬਾਕੀ ਇਹ ਸਟੂਡੈਂਟ ਦੇ ਕੋਲ ਉਨੀ ਦੇਰ ਖੜ੍ਹੇ ਰਹਿੰਦੇ ਆ ਜਿੰਨੇ ਚਿਰ ਕੰਮ ਇਹ ਸਹੀ ਨਹੀਂ ਕਰਦੇ ਹੈਗੇ।
ਤਸੱਲੀ ਬਖਸ਼ ਕੰਮ ਕਰਦੇ ਆ।
ਬਹੁਤ ਤਸੱਲੀ ਬਖਸ਼ ਆ।
ਬੇਟਾ ਕੀ ਸਿੱਖ ਕੇ ਗਿਆ ਸੀ ਜੀ?
ਬੇਟਾ ਵੀ ਹੇਅਰ ਕਟਿੰਗ ਦਾ ਸਿੱਖਦਾ ਸੀਗਾ ਜੀ।
ਹੁਣ ਕਿਹੜੀ ਕੰਟਰੀ ਉਹ?
ਹੁਣ ਤਾਂ ਉਹ ਵੈਸੇ ਇੰਗਲੈਂਡ ਦਾ ਇੱਕ ਗੇੜਾ ਲਗਾਉਣ ਗਿਆ ਆ।
ਅੱਛਾ ਜੀ। ਤੇ ਉੱਥੇ ਜੇ ਕਿਤੇ ਲੋੜ ਪੈਂਦੀ ਤਾਂ ਕੰਮ ਕਰ ਲੈਂਦਾ?
ਹਾਂਜੀ ਹਾਂਜੀ। ਕਰ ਲਏਗਾ, ਹਾਂਜੀ।
ਹੱਥ 'ਚ ਸਫਾਈ ਪੂਰੀ ਆ?
ਹਾਂਜੀ।
ਹੱਥ ਡੋਲਦਾ ਤਾਂ ਨਹੀਂ?
ਨਹੀਂ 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 ਨਹੀਂ।
ਬਹੁਤ ਵਧੀਆ ਢੰਗ ਨਾਲ ਕੰਮ ਸਿਖਾਉਂਦੇ ਆ।
ਬਹੁਤ ਸ਼ੁਕਰੀਆ।
ਤੇ ਮੈਂ ਇੱਥੇ ਆਉਂਦੀ ਜਾਂਦੀ ਰਹਿੰਦੀ ਉੱਦਾਂ ਵੀ।
ਜੀ, ਐਜ਼ ਅ ਕਲਾਇੰਟ ਵੀ ਆਉਂਦੇ ਰਹਿੰਦੇ ਆ?
ਹਾਂਜੀ।
ਤੇ ਐਜ਼ ਅ ਸਟੂਡੈਂਟ?
ਪਹਿਲਾਂ ਬੇਟਾ ਹੁੰਦੇ ਤੇ ਮੈਂ ਕਲਾਇੰਟ ਦੇ ਤੌਰ ਤੇ ਆਉਂਦੀ ਰਹੀ ਹਾਂ।
ਠੀਕ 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 ਚਲੋ, ਬਹੁਤ ਸ਼ੁਕਰੀਆ।
ਹਾਂਜੀ।
ਪਹਿਲਾਂ ਜਦੋਂ ਵੀ ਕੋਈ ਕੰਮ ਕਰਨਾ, ਪਹਿਲਾਂ ਆਪਾਂ ਕੀ ਕਰਨਾ ਹੈ? ਫੋਰ ਸੈਕਸ਼ਨ ਕੱਢਣੀ ਹੈ।
ਹਾਂਜੀ।
ਠੀਕ ਹੈ, ਚਾਹੇ ਕਟਿੰਗ ਹੋਵੇ, ਚਾਹੇ ਕਲਰ ਹੋਵੇ, ਚਾਹੇ ਕਰਲਸ, ਚਾਹੇ ਆਇਰਨਿੰਗ ਕਰਨੀ ਹੋਵੇ, ਠੀਕ ਹੈ। ਫੋਰ ਸੈਕਸ਼ਨ ਕੱਢਣੇ ਕੀ ਹੈ? ਜ਼ਰੂਰੀ ਹੈ ਆਪਣੇ। ਫੋਰ ਸੈਕਸ਼ਨ ਕੀ ਹੈ? A to 8।
Inder ਜੀ, ਕਿਹੜੀ ਕਲਾਸ ਲੈ ਰਹੇ ਹੋ? ਕਿਹੜੀ ਬੱਚੇ ਨੂੰ ਕਲਾਸ ਦੇ ਰਹੇ ਹੋ?
ਅੱਜ ਸਰ ਮੈਂ ਇਹਨਾਂ ਨੂੰ ਦੇ ਰਿਹਾ ਜੀ ਫੋਰ ਸੈਕਸ਼ਨ ਐਂਡ ਕਰਲਸ ਪਾਣੇ ਜੀ।
ਜੀ।
ਜੀ, ਹੁਣ ਇਹਨਾਂ ਨੂੰ ਫੋਰ ਸੈਕਸ਼ਨ ਹੀ ਨਿਕਲੀ ਹੈ, ਠੀਕ ਹੈ, ਕੱਢ ਲਈ ਹੈ। ਉਸ ਤੋਂ ਬਾਅਦ ਆਪਾਂ ਕੋਈ ਵੀ ਕੰਮ ਕਰਨਾ ਹੈ ਤਾਂ ਆਪਾਂ ਕੀ ਕਰਨਾ ਹੈ? ਫੋਰ ਸੈਕਸ਼ਨ ਕੱਢਣੀ ਜ਼ਰੂਰੀ ਹੈ। ਠੀਕ ਹੈ।
ਅੱਛਾ, ਤੁਸੀਂ ਬੱਚੇ ਨੂੰ ਸਿਰਫ ਦਿਖਾਉਂਦੇ ਹੋ ਕਿ ਉਹਨਾਂ ਤੋਂ ਕਰਾਉਂਦੇ ਵੀ ਹੋ?
ਨਹੀਂ, ਕਰਵਾਉਂਦੇ ਵੀ ਆ, ਪਰ ਜ਼ਿਆਦਾ ਤੋਂ ਜ਼ਿਆਦਾ ਆਪਾਂ ਪ੍ਰੈਕਟਿਸ ਕਰਾਈ ਦੀ ਇਹਨਾਂ ਨੂੰ। ਤੇ ਜਦੋਂ ਇੱਕ ਵਾਰ ਇੱਥੇ ਬੱਚਾ ਆ ਜਾਂਦਾ ਹੈ ਸਿੱਖਣ, ਤੇ ਉਹਨੂੰ ਦੁਬਾਰਾ ਕਿਤੇ ਸਿੱਖਣ ਦੀ ਲੋੜ ਨਹੀਂ ਪੈਂਦੀ।
ਮਤਲਬ ਜੇ ਬੱਚਾ ਇੱਥੇ ਆ ਕੇ ਟ੍ਰੇਨਿੰਗ ਲੈ ਲੈਂਦਾ, ਕੋਰਸ ਕਰਕੇ ਚਲੇ ਜਾਂਦਾ, ਫਿਰ ਕਿਤੇ ਹੋਰ ਜਾ ਕੇ ਟ੍ਰੇਨਿੰਗ ਕਰਨ ਦੀ ਲੋੜ ਨਹੀਂ ਪੈਂਦੀ।
ਜੀ ਜੀ ਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ ਸਰ, ਬਿਲਕੁਲ ਟ੍ਰੇਨ ਹੋ ਕੇ ਜਾਂਦਾ ਜੀ।
ਮਤਲਬ ਬੱਚਾ ਟ੍ਰੇਨਡ ਹੋ ਕੇ ਜਾਂਦਾ ਇੱਥੋਂ। ਦੇਖ ਲਈਏ ਇਹਨਾਂ ਨੂੰ ਕਿਵੇਂ ਕਰਦੇ ਆ।
ਹਾਂਜੀ ਹਾਂਜੀ, ਹਾਂ, ਕਰਲਸ ਪਾ ਕੇ ਦਿਖਾ।
ਅੱਛਾ, ਇਹ ਲੜਕੀ ਆਪ ਕਰਲਸ ਪਾਏਗੀ?
ਹਾਂਜੀ, ਆਪ ਆਏਗੀ ਜੀ।
ਓਕੇ, ਵੈਰੀ ਗੁੱਡ। ਸਟੂਡੈਂਟ ਹੈ।
ਸਟੂਡੈਂਟ।
ਜੀ ਭਾਜੀ, ਆਪਾਂ ਕਿਹੜੇ ਸੈਕਸ਼ਨ ਵਿੱਚ ਆਏ ਹਾਂ?
ਸਰ, ਸਲੂਨ ਦੇ ਲੇਡੀ ਸੈਕਸ਼ਨ ਵਿੱਚ ਆਏ ਜੀ।
ਇੱਥੇ ਕਿਹੜੀ ਕਿਹੜੀ ਸਰਵਿਸਿਜ਼ ਦੇ ਰਹੇ ਹੋ ਤੁਸੀਂ?
ਸਰ, ਉਹ ਮੈਮ ਤੁਹਾਨੂੰ ਦੱਸ ਸਕਦੇ ਆ ਜੀ।
ਜੀ ਜੀ ਮੈਮ, ਦਿਓ ਜਾਣਕਾਰੀ ਜੀ।
ਹਾਂਜੀ, ਇੱਥੇ ਅਸੀਂ ਮੈਨੀਕਿਉਰ, ਪੈਡੀਕਿਉਰ, ਵੈਕਸਿੰਗ, ਜਿੱਦਾਂ ਫੇਸ਼ੀਅਲ ਵਗੈਰਾ ਹੋ ਗਿਆ ਔਰ ਹੇਅਰ ਦਾ ਕੰਮ ਅਸੀਂ ਇੱਥੇ ਕਰਦੇ ਹਾਂ।
ਹੂੰ ਹੂੰ ਪੈਡੀਕਿਉਰ, ਮੈਨੀਕਿਉਰ ਇੱਥੇ ਹੀ ਦਿੰਦੇ ਹੋ ਤੁਸੀਂ?
ਜੀ, ਇੱਥੇ ਦਿੰਦੇ ਹਾਂ।
ਚਾਰਜੇਸ ਕੀ ਨੇ ਜੀ ਉਹਦੇ?
ਚਾਰਜਸ 300 ਆ ਮੈਨੀ ਪੈਡੀ ਦੇ।
ਅਤੇ ਮਾਰਕੀਟ ਵਿੱਚ ਕੀ ਚਾਰਜੇਸ ਨੇ ਜੀ?
ਮਾਰਕੀਟ ਵਿੱਚ ਤਾਂ 700-800 ਦੇ ਆਸ-ਪਾਸ ਹੋਏਗਾ।
ਅੱਛਾ, ਸੋ ਅਰਾਊਂਡ ਆਪਾਂ ਮੰਨ ਕੇ ਚੱਲੀਏ 60% ਤੱਕ ਡਿਸਕਾਊਂਟ ਹੈਗਾ ਜੀ।
ਹਾਂ, 60% ਡਿਸਕਾਊਂਟ ਤੇ ਚੱਲ।
ਜੇ ਕਿਸੇ ਭੈਣ ਨੇ ਮੇਕਅਪ ਕਰਾਉਣਾ ਹੈ ਜੀ?
ਮੇਕਅਪ ਤਾਂ ਬ੍ਰਾਈਡਲ ਮੇਕਅਪ 4000 ਤੋਂ ਸਟਾਰਟਿੰਗ ਆ ਅਤੇ ਪਾਰਟੀ ਵੇਅਰ ਮੇਕਅਪ 1000 ਤੋਂ ਸਟਾਰਟਿੰਗ ਆ।
ਹੂੰ ਜੇ ਕਿਸੇ ਭੈਣ ਨੇ ਕੈਰੇਟਿਨ ਹੁੰਦਾ ਜੀ ਉਹ ਉਹ ਕਰਾਉਣਾ ਜੀ ਫਿਰ?
ਹਾਂਜੀ, ਕੈਰਾਟੀਨ, ਬੋਟੋਕਸ ਔਰ ਨੈਨੋਪਲਾਸਟੀ। ਅੱਜ ਕੱਲ੍ਹ ਨੈਨੋਪਲਾਸਟੀ ਆ ਗਿਆ ਉਹਨਾਂ ਦੋਨਾਂ।
ਉਹਦੀ ਡਿਮਾਂਡ ਜ਼ਿਆਦਾ ਜੀ।
ਹਾਂ, ਉਹਦੀ ਡਿਮਾਂਡ ਜ਼ਿਆਦਾ ਆ। ਉਹ ਵੈਸੇ ਬਹੁਤ ਜ਼ਿਆਦਾ ਕੋਸਟਲੀ ਆ, ਪਰ ਅਸੀਂ ਇਸ ਟਾਈਮ ਆਫਰ 'ਤੇ ਲਗਾਈ ਹੋਈ ਆ 1200 ਰੁਪਏ ਦੇ ਵਿੱਚ ਮਿਡਲ ਲੈਂਥ ਆ।
ਬਾਹਰ ਕੀ ਪ੍ਰਾਈਸ ਹੈ ਜੀ ਉਹਦਾ?
ਬਾਹਰ ਤਾਂ 3000 4000 ਲੈ ਰਹੇ ਆ।
ਅੱਛਾ, ਇਹ ਵੀ 60-70% ਤੱਕ ਡਿਸਕਾਊਂਟ
ਜ਼ਿਆਦਾ ਹੀ ਆ, ਜ਼ਿਆਦਾ ਹੀ ਆ।
ਜੀ
ਹੈਗਾ
ਹਾਂਜੀ ਹਾਂਜੀ, ਜ਼ਿਆਦਾ ਹੀ ਹੈ
ਜੀ ਜੀ।
ਜੀ।
ਇਸ
ਤੇ ਜੇ ਰਿਬੌਂਡਿੰਗ ਕਰਾਣੀ ਹੋਵੇ?
ਰਿਬੌਂਡਿੰਗ 2500 ਤੋਂ ਸਟਾਰਟਿੰਗ ਆ, ਪਰ ਅੱਜ ਕੱਲ੍ਹ ਰਿਬੌਂਡਿੰਗ ਤੋਂ ਵੀ ਉੱਪਰ ਕੈਰਾਬੋਂਡ ਚੱਲ ਰਿਹਾ ਆ।
ਜੀ।
ਅੱਛਾ ਜੀ, ਉਹ ਲੇਟੈਸਟ ਹੈ,
ਹਾਂਜੀ। ਉਹ ਲੇਟੈਸਟ ਆ।
ਉਹ ਲੇਟੈਸਟ ਹੈ ਉਹ।
ਉਹਦੀ ਡਿਮਾਂਡ ਰਹਿੰਦੀ ਜ਼ਿਆਦਾ।
ਉਹਦੀ ਡਿਮਾਂਡ ਰਹਿੰਦੀ ਹੈ ਕਿਉਂਕਿ ਰਿਬੌਂਡਿੰਗ ਸਮੂਥਨਿੰਗ ਦੇ ਨਾਲ ਥੋੜ੍ਹੀ ਥੋੜ੍ਹੀ ਜਿੱਦਾਂ ਰਫਨੈਸ ਰਹਿ ਜਾਂਦੀ ਆ ਅਤੇ ਉਹ ਨਾਲ ਨਾਲ ਵਾਲਾਂ ਨੂੰ ਰਿਪੇਅਰ ਵੀ ਕਰਦਾ ਅਤੇ ਸ਼ਾਈਨ ਵੀ ਬਹੁਤ ਜ਼ਿਆਦਾ ਆਉਂਦੀ ਹੈ ਉਹਦੇ ਨਾਲ।
ਹੂੰ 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 ਕੋਈ ਇਨਫੈਕਸ਼ਨ ਜਾਂ ਕੋਈ ਐਲਰਜੀ ਤਾਂ ਨਹੀਂ ਹੁੰਦੀ?
ਨਹੀਂ ਨਹੀਂ, ਉਹ ਕੈਰਾ,
ਉਹਦਾ ਖਿਆਲ ਰੱਖਦੇ ਹੋ?
ਬਿਲਕੁਲ ਬਿਲਕੁਲ ਸਰ।
ਹਾਂ, ਉਹਦਾ ਖਿਆਲ ਰੱਖਦੇ ਆ ਸਰ।
ਪ੍ਰੋਡਕਟਸ ਕਿਹੜੇ ਵਰਤਦੇ ਹੋ ਤੁਸੀਂ?
ਪ੍ਰੋਡਕਟਸ ਸਾਰੇ ਲੋਰੀਅਲ,
ਬ੍ਰਾਂਡ ਆ ਜੀ,
ਟੌਪ ਕੁਆਲਿਟੀ।
ਹਾਂ, ਟੌਪ ਕੁਆਲਿਟੀ ਦੇ ਹੁੰਦੇ ਆ, ਜਿੱਦਾਂ ਲੋਰੀਅਲ ਹੋ ਗਿਆ, ਇਸ ਟਾਈਪ
ਲੋਰੀਅਲ ਵਗੈਰਾ ਸਭ ਕੁਛ ਮਿਲਦਾ ਟੋਪ।
ਅੱਛਾ, ਜਦੋਂ ਕਲਾਇੰਟ ਆਉਂਦਾ ਤੁਹਾਡੇ ਕੋਲ ਇੱਥੇ, ਉਹਦੀ ਸਕਿਨ ਨੂੰ ਪਹਿਲਾਂ ਚੈੱਕ ਕਰਦੇ ਹੋ ਜਾਂ ਹੇਅਰਸ ਨੂੰ ਚੈੱਕ ਕਰਦੇ ਹੋ, ਕਿਹੜਾ ਸੂਟ ਕਰੇਗਾ,
ਦੇ। ਜੀ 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 ਜੀ
ਜੀ ਜੀ
ਇਵੈਲੂਏਟ ਕਰਦੇ ਹੋ?
ਜੀ ਪਹਿਲਾਂ ਸਕਿਨ ਔਰ ਹੇਅਰ ਨੂੰ ਅਸੀਂ ਚੈੱਕ ਕਰਕੇ ਹੀ ਕੰਮ ਸਟਾਰਟ ਕਰੀਦਾ ਹੈ।
ਜੀ।
ਅੱਛਾ, ਜਿਵੇਂ ਤੁਹਾਡੇ ਮੈਂ ਦੇਖ ਰਿਹਾ ਸਟੂਡੈਂਟ ਇੱਥੇ ਕੰਮ ਕਰ ਰਹੇ ਆ, ਇਹਨਾਂ ਨੂੰ ਵੀ ਦੱਸ ਦਿਓ ਕਿ ਪਰਸਨੈਲਿਟੀ ਡਿਵੈਲਪਮੈਂਟ ਇਹਨਾਂ ਦੀ ਕਿੱਦਾਂ ਹਾਈਕ ਹੋਵੇ ਜਾਂ ਕਲਾਇੰਟ ਨਾਲ ਕਿੱਦਾਂ ਡੀਲ ਕਰੀਦਾ, ਉਹਦੀ ਟ੍ਰੇਨਿੰਗ ਵੀ
ਜੀ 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 ਬਿਲਕੁਲ ਦੱਸਦੇ ਆ ਇਹਨਾਂ ਨੂੰ ਜੀ। ਉਹਦੀ ਟ੍ਰੇਨਿੰਗ ਵੀ ਆਪਾਂ ਸਲੂਨ ਦੇ ਅੰਦਰ ਆ ਕੇ ਇਹਨਾਂ ਨੂੰ ਦੱਸੀਦਾ ਹੈ, ਨਾਲ ਨਾਲ ਟ੍ਰੇਨਿੰਗ ਦੇਈਦੀ ਹੈ ਕਿਸ
ਨਾਲ ਨਾਲ। ਜੀ।
ਗਾਈਡ ਕਰ ਦਿਓ।
ਤਰ੍ਹਾਂ ਆਪਾਂ ਕਲਾਇੰਟ ਨੂੰ ਹੈਂਡਲ ਕਰਨਾ, ਉਹਨਾਂ ਨਾਲ ਡੀਲਿੰਗ ਕਿਸ ਤਰ੍ਹਾਂ ਕਰਨੀ, ਉਹਨਾਂ ਦੇ ਕੰਮ ਕਿਸ ਤਰ੍ਹਾਂ ਕਰਨਾ, ਉਹ ਸਾਰਾ ਕੁਛ ਇਹਨਾਂ ਨੂੰ ਦੱਸੀਦਾ ਹੈ।
ਬੱਚੇ ਸਿਰਫ ਡੰਮੀਆਂ ਤੇ ਪ੍ਰੈਕਟਿਸ ਕਰਦੇ ਜਾਂ ਆਪਣੇ ਫਰੈਂਡਸ ਨੂੰ ਬੁਲਾ ਕੇ ਕਰਦੇ ਕਿ ਕਲਾਇੰਟ ਤੇ ਵੀ ਉਹਨਾਂ ਨੂੰ ਥੋੜਾ ਮੌਕਾ ਦਿੰਦੇ ਆ?
ਕਲਾਇੰਟ 'ਤੇ ਉਦੋਂ ਮੌਕਾ ਦਿੰਦੇ ਜਦੋਂ ਬੱਚਾ ਬਿਲਕੁਲ ਟ੍ਰੇਨਡ ਹੋ ਜਾਂਦਾ, ਫਿਰ ਸਾਨੂੰ ਪਤਾ ਲੱਗ ਜਾਂਦਾ ਕਿ ਬੱਚਾ ਹੁਣ ਕਰ ਸਕਦਾ, ਉਦੋਂ ਅਸੀਂ ਉਹਨੂੰ ਕਲਾਇੰਟ 'ਤੇ ਵਰਕ ਕਰਨ ਦਾ ਵੀ ਮੌਕਾ ਦੇ।
ਮਤਲਬ ਗਲਤੀ ਨਹੀਂ ਹੋਊਗੀ ਉਹਦੇ ਤੋਂ, ਮਤਲਬ ਕੰਮ ਕਰਨ ਲੱਗੇ ਹੱਥ ਤਾਂ ਕੰਬੂਗਾ ਨਹੀਂ ਜਦੋਂ।
ਨਹੀਂ, ਗਲਤੀ ਨਹੀਂ ਹੋਏਗੀ ਉਹਦੇ ਤੋਂ। ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਕੰਬੇਗਾ।
ਨਹੀਂ ਹੁੰਦਾ।
ਹਾਈਡਰਾ ਫੇਸ਼ੀਅਲ ਦੀ ਇੰਦਰ ਭਾਜੀ ਗੱਲ ਕਰ ਰਹੇ ਸੀਗੇ, ਉਹ ਸੈਕਸ਼ਨ ਕਿੱਧਰ ਹੈ ਜੀ?
ਜੀ ਜੀ ਜੀ, ਇੱਧਰ ਹਾਈਡਰਾ ਫੇਸ।
ਜੀ ਇੰਦਰ ਜੀ, ਇਹ ਹਾਈਡਰਾ ਫੇਸ਼ੀਅਲ ਹੋ ਰਿਹਾ
ਹਾਂਜੀ, ਹਾਈਡਰਾ ਫੇਸ਼ੀਅਲ ਹੋ ਰਿਹਾ ਇਹਨਾਂ ਦੇ ਅਤੇ ਬਾਕੀ ਇਹਨਾਂ ਦੇ ਸਟੈਪ ਬਾਏ ਸਟੈਪ ਹੋਇਆ ਅਤੇ ਇਹਨਾਂ ਦੇ ਹੁਣ ਆਪਾਂ ਲਾਉਣਾ ਹੈ ਮਾਸਕ, Laser mask.
ਜੀ? ਠੀਕ ਹੈ ਜੀ। ਉਸ ਤੋਂ ਪਹਿਲਾਂ ਟਿਸ਼ੂ ਨੂੰ ਪ੍ਰਿਪੇਅਰ ਕਰ ਰਹੇ ਹੋ?
ਉਸ ਤੋਂ ਬਾਅਦ ਟਿਸ਼ੂ ਲਗਾਈਦਾ ਕਿਉਂਕਿ ਲੇਜ਼ਰ ਵਗੈਰਾ ਆ ਉਹ ਡਾਇਰੈਕਟ ਆਪਣੇ ਸਕਿਨ 'ਚ ਨਾ ਜਾਣ ਅਤੇ ਉਹਦਾ।
ਠੀਕ ਹੈ ਜੀ। ਇਹ ਟਿਸ਼ੂ ਨੂੰ ਤੁਸੀਂ ਕਟਿੰਗ ਕਰਕੇ ਇਹਨਾਂ ਦੇ ਰੱਖ ਰਹੇ ਹੋ।
ਜੀ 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 ਜੀ।
ਦਿਖਾਓ ਜੀ ਸਟੈਪ ਇਹ ਜੀ।
ਹੁਣ ਆਪਾਂ ਇਹਨਾਂ ਦੇ ਮਾਸਕ ਲਗਾਉਣਾ ਜੀ।
ਜੀ, ਤੇ ਜਿਹੜੇ ਪ੍ਰੋਡਕਟਸ ਹੁੰਦੇ ਇਹਦੇ ਅੰਦਰ, ਉਹ ਕਿਹੜੇ ਯੂਜ਼ ਕਰਦੇ ਆ ਜੀ ਤੁਸੀਂ?
ਸਰ, ਇਹਦੇ ਪ੍ਰੋਡਕਟ ਬ੍ਰਾਂਡ ਹੀ ਆਉਂਦਾ ਅਲੱਗ ਉਹਨਾਂ ਦਾ ਨਾ ਕੋਰੀਅਰ ਦਾ।
ਜੀ।
ਜੀ।
ਓਕੇ, ਤਾਂ ਹੁਣ ਇਹ ਤੁਸੀਂ ਮਾਸਕ ਲਗਾ ਦਿੱਤਾ ਜੀ।
ਜੀ, ਇਹਨਾਂ ਦੇ ਹੁਣ ਆਪਾਂ।
ਜੇ ਆਪਾਂ ਇੱਧਰ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਜੇ ਚਾਰजेस ਦੀ ਗੱਲ ਕਰੀਏ ਤਾਂ ਕਿੰਨੇ ਚਾਰजेस ਨੇ ਜੀ?
ਜੀ। ਸਰ, ਜੈਂਟਸ 500।
ਬਾਜ਼ਾਰ 'ਚ ਕੀ ਰੇਟ ਹੈ ਜੀ?
ਬਾਜ਼ਾਰ 'ਚ ਸਰ 3-4 ਹਜ਼ਾਰ ਤੋਂ ਜ਼ਿਆਦਾ ਲੈਂਦੇ ਜੀ।
3-4 ਹਜ਼ਾਰ ਰੇਟ ਬਾਜ਼ਾਰ 'ਚ ਹੈ, ਤੁਸੀਂ ਸਿਰਫ 500 'ਚ ਜੈਂਟਸ ਦੀ ਹਾਈਡਰਾ ਫੇਸ਼ੀਅਲ ਕਰਦੇ ਹੋ ਤੇ ਲੇਡੀ ਉਹ ਵੀ ਬ੍ਰਾਂਡ ਦਾ, ਤੇ ਲੇਡੀਜ਼ ਦਾ
ਜੀ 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 ਜੀ। 500 ਜੀ। ਜੀ, ਉਹ ਵੀ ਬ੍ਰਾਂਡ ਦਾ, ਬ੍ਰਾਂਡ ਦਾ। ਲੇਡੀ ਦਾ ਸਰ ਆਪਣਾ 1000।
1000, ਤੇ ਬਾਜ਼ਾਰ 'ਚ ਲੇਡੀਜ਼ ਦਾ ਕਿੰਨੇ ਦਾ ਕਰਦੇ ਹੋ?
ਬਾਜ਼ਾਰ ਤਾਂ ਸਰ 5-6 ਹਜ਼ਾਰ ਦਾ ਹੋਊਗਾ।
ਉਹ ਚਲੋ ਮੰਨ ਕੇ ਚੱਲੀਏ 4000 ਦਾ ਵੀ ਜੇ ਪਾਉਂਦੇ ਹੋ
4000 ਤੋਂ ਸਟਾਰਟ ਹੋ ਜਾਂਦਾ ਹੈ।
ਤਾਂ ਵੀ ਤੁਸੀਂ ਲਗਭਗ 70-80% ਡਿਸਕਾਊਂਟ ਦੇ ਰਹੇ ਹੋ।
ਜੀ ਜੀ ਜੀ, ਡਿਸਕਾਊਂਟ ਦੇ ਰਿਹਾ ਜੀ। ਹਾਂਜੀ।
ਤੇ ਰਿਜ਼ਲਟ ਮਿਲਦਾ ਜੀ?
ਰਿਜ਼ਲਟ ਜੀ ਪ੍ਰੋਪਰ ਮਿਲਦਾ ਜੀ।
ਪ੍ਰੋਡਕਟਸ ਦੀ ਗੱਲ ਕਰੀਏ, ਇਹ ਤਾਂ ਨਹੀਂ ਪ੍ਰੋਡਕਟ ਸਸਤੇ ਆ?
ਨਹੀਂ ਨਹੀਂ, ਪ੍ਰੋਡਕਟ ਮਹਿੰਗੇ ਹੈ ਜੀ ਇਹਨਾਂ ਦੇ ਅਤੇ ਮਸ਼ੀਨ ਵੀ ਇਹਨਾਂ ਦੇ ਨਾਲ, ਤੁਹਾਨੂੰ ਪਤਾ ਸਰਟੀਫਿਕੇਟ ਵੀ ਇਹਨਾਂ ਦੇ।
ਅੱਛਾ, ਸਰਟੀਫਿਕੇਟ ਵੀ ਲੈਣਾ ਪੈਂਦਾ ਹਾਈਡਰਾ ਫੇਸ਼ੀਅਲ ਜੇ ਕਰਨਾ?
ਸਰਟੀਫਿਕੇਟ ਵੀ, ਹਾਂਜੀ ਬਿਲਕੁਲ।
ਕਈ ਲੋਕ ਸਰਟੀਫਿਕੇਟ ਨਹੀਂ ਲੈਂਦੇ।
ਨਹੀਂ, ਸਰਟੀਫਿਕੇਟ ਤਾਂ ਜ਼ਰੂਰੀ ਹੈ ਜੀ, ਕਿਉਂਕਿ ਇਹਨਾਂ ਦੀ ਟ੍ਰੇਨਿੰਗ ਵੀ ਲੈਣੀ ਪੈਂਦੀ ਹੈ।
ਵੈਸੇ ਹਾਈਡਰਾ ਫੇਸ਼ੀਅਲ ਯੂਜ਼ ਨਹੀਂ ਕਰ ਸਕਦੇ,
ਇਹ ਨਹੀਂ ਨੋਰਮਲ ਨਹੀਂ ਕਿ ਆਪਾਂ ਚੱਕ ਕੇ ਤਾਂ ਲਾ ਦਈਏ ਤਾਂ ਉਹ ਨੁਕਸਾਨ ਕਰ ਸਕਦਾ ਸਕਿਨ 'ਤੇ ਨੁਕਸਾਨ।
ਕਿਸੇ ਦਾ ਨੁਕਸਾਨ ਵੀ ਹੋ ਸਕਦਾ। ਹਾਂ, ਤੁਹਾਡੇ ਕੋਲ ਸਰਟੀਫਿਕੇਟ ਹੈਗਾ?
ਜੀ, ਹੈਗਾ ਜੀ।
ਆ ਸਕਰੀਨ ਤੇ ਤੁਸੀਂ ਸਰਟੀਫਿਕੇਟ ਦੇਖ ਸਕਦੇ ਹੋ, ਜਿਹੜਾ ਹਾਈਡਰਾ ਫੇਸ਼ੀਅਲ ਚਲਾਉਣ, ਜਦੋਂ ਤੁਸੀਂ ਚਲਾਉਣੀ ਆ, ਆਪਣੇ ਸਿਰਫ ਲਿਆਣੀ ਮਸ਼ੀਨ ਨਹੀਂ, ਚਲਾਉਣ ਤੋਂ ਪਹਿਲਾਂ ਤੁਹਾਨੂੰ ਜਿਹੜਾ ਸਰਟੀਫਿਕੇਟ ਲੈਣਾ ਪੈਂਦਾ।
ਜੀ ਜੀ ਜੀ, ਇਹਨਾਂ ਦਾ ਇਹ ਵੀ ਧਿਆਨ ਰੱਖਣਾ ਪੈਂਦਾ ਕਿੰਨੇ ਲੈਵਲ ਤੱਕ ਲੈ ਕੇ ਜਾਣਾ ਇਹਨਾਂ ਨੂੰ।
ਜੋ ਇਹਦੀ ਬਕਾਇਦਾ ਟ੍ਰੇਨਿੰਗ ਲਈ ਹੈ ਤੁਸੀਂ?
ਜੀ, ਟ੍ਰੇਨਿੰਗ ਮਿਲਦੀ ਇਹਦੇ ਵਿੱਚ।
ਠੀਕ ਹੈ, ਹੁਣ ਆਪਾਂ ਜੈਂਟਸ ਸੈਕਸ਼ਨ ਦੇਖ ਲਈਏ ਇੱਕ ਵਾਰ।
ਹਾਂਜੀ। ਹਾਂਜੀ, ਬਿਲਕੁਲ।
ਕਟਿੰਗ ਹੋ ਰਹੀ ਹੈ।
ਜੀ ਸਰ।
ਅੱਛਾ, ਮੈਂ ਬਾਹਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸ ਕੇ ਆਇਆ ਕਿ ਨਵੇਂ ਸ਼ਹਿਰ 'ਚ ਸਭ ਤੋਂ ਘੱਟ ਰੇਟਾਂ ਤੇ ਤੁਸੀਂ ਜੈਂਟਸ ਦੀ ਕਟਿੰਗ ਕਰਦੇ ਹੋ ਸ਼ੇਵ ਦੇ ਨਾਲ, ਚਾਹੇ ਟ੍ਰਿਮਰ ਲਗਵਾਉਣਾ, ਸਭ ਤੋਂ ਘੱਟ ਰੇਟ ਨੇ।
ਜੀ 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 ਬਿਲਕੁਲ। ਜੀ ਬਿਲਕੁਲ। ਜੀ ਬਿਲਕੁਲ। ਜੀ।
ਕੀ ਰੇਟ ਨੇ?
ਸਰ, 100।
100 ਰੁਪਏ ਵਿੱਚ ਕਟਿੰਗ ਤੇ ਤੁਸੀਂ ਜੇ ਕਿਸੇ ਨੇ ਆਪਣੀ ਬੀਅਰਡ ਜਾਂ ਮੁਸਟੈਚ ਨੂੰ ਠੀਕ ਕਰਾਉਣਾ ਚਾਹੇ ਸ਼ੇਵ ਕਰਾਉਣਾ, ਮਤਲਬ ਆਪਾਂ ਲੁੱਕ ਚੇਂਜ ਕਰ ਦਿੰਦੇ 100 ਰੁਪਏ 'ਚ।
ਵਿੱਚੇ, ਹਾਂਜੀ। ਹਾਂਜੀ। ਹਾਂਜੀ, ਬਿਲਕੁਲ। ਲੁੱਕ ਚੇਂਜ ਕਰ, ਹਾਂਜੀ, ਕਰ ਦਿੰਦੇ ਬਿਲਕੁਲ।
ਠੀਕ ਹੈ ਜੀ, ਮਤਲਬ ਰੇਟ ਘੱਟ ਨੇ ਪਰ ਸਟੈਂਡਰਡ ਹਾਈ ਆ।
ਜੀ, ਸਟੈਂਡਰਡ ਹਾਈ ਹੈ ਜੀ।
ਜਿਸ ਤਰੀਕੇ ਦੀ ਵੀ ਲੁੱਕ ਚਾਹੀਦੀ ਉਸ ਤਰੀਕੇ ਦੀ ਬਣਾ ਦਿੰਦੇ ਹੋ, ਜਿਸ ਤਰੀਕੇ ਦਾ ਹੇਅਰ ਸਟਾਈਲ ਚਾਹੀਦਾ।
ਬਣਾ ਦਿੰਦੇ ਜੀ ਬਿਲਕੁਲ ਬਿਲਕੁਲ ਬਿਲਕੁਲ, ਉਸ ਤਰ੍ਹਾਂ ਹੋ ਜਾਂਦੇ ਆ।
ਠੀਕ ਹੈ ਜੀ। ਹੋਰ ਜਿਹੜੇ ਇੱਥੇ ਕਿਹੜੀ ਕਿਹੜੀ ਸਰਵਿਸਿਜ਼ ਦਿੰਦੇ ਹੋ ਤੁਸੀਂ ਮੇਲਸ ਲਈ?
ਸਰ, ਇੱਥੇ ਜੈਂਟਸ ਲਈ ਨੈਨੋਪਲਾਸਟੀਆ ਵਗੈਰਾ ਦਾ ਟਰੀਟਮੈਂਟ, ਜਿਹੜਾ ਹੇਅਰ ਲਈ ਡੈਮੇਜ ਹੋ ਜਾਂਦੇ, ਕਲਰ ਹੋ ਜਾਂਦੇ, ਰਿਬੌਂਡਿੰਗ ਹੋ ਜਾਂਦੀ ਹੈ ਅਤੇ ਮੈਨਕਰ ਪੈਡੀਕਰ ਸਾਰਾ ਜੀ, ਵੈਕਸ ਵਗੈਰਾ ਵੀ ਇਹਨਾਂ ਦੇ ਹੁੰਦੇ।
ਹੂੰ ਹੂੰ ਮੰਨ ਲਓ ਕੋਈ ਨੌਜਵਾਨ ਕਹਿੰਦਾ ਕਿ ਅੱਜ ਮੇਰੇ ਘਰ ਕੋਈ ਫੰਕਸ਼ਨ ਹੈ, ਮੈਂ ਵਾਲ ਤੁਹਾਡੇ ਵਾਂਗੂ ਖੜੇ ਜੇ ਕਰਾਉਣੇ ਆ, ਦਾੜੀ ਤੁਹਾਡੇ ਵਾਂਗੂ ਸੈੱਟ ਕਰਾਉਣੀ ਆ, ਕਰ ਦਿੰਦੇ ਹੋ?
ਜੀ। ਜੀ ਜੀ। ਜੀ, ਕਰ ਦਿੰਦੇ ਸਰ।
ਫਿਰ ਉਹਦਾ ਵੀ 100 ਰੁਪਈਆ ਹੀ ਆ, ਉਹਦਾ ਵੀ 100।
ਸਰ, ਉਹਦਾ ਵੀ 100।
ਮਤਲਬ ਬਹੁਤੇ ਪੈਸੇ ਲੈਣੇ ਨਹੀਂ ਆਪਾਂ, ਸਿੱਖਿਆ ਵੀ ਦੇਣੀ ਹੈ, ਸੁੰਦਰਤਾ ਵੀ ਬਰਕਰਾਰ ਰੱਖਣੀ ਹੈ, ਪੈਸੇ ਘੱਟ ਆ।
ਜੀ ਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ ਜੀ, ਬਹੁਤੇ ਸਿੱਖਿਆ। ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਜੀ।
ਤਾਂ ਉਧਰ ਇੱਕ ਵਾਰੀ ਆਪਾਂ ਦਿਖਾ ਦਈਏ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਜੀ ਆ ਜਾਓ ਯਾਰ, ਲੋਕੀ ਤਾਂ ਤੁਹਾਨੂੰ ਸਨਮਾਨ ਵੀ ਕਰਦੇ ਆ, ਸਪੈਸ਼ਲ ਗੈਸਟ ਦੇ ਤੌਰ ਤੇ ਜਾਂਦੇ ਹੋ ਤੁਸੀਂ ਹੈਂ?
ਹਾਂਜੀ ਹਾਂਜੀ, ਬਿਲਕੁਲ। ਜੀ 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 ਸਰ।
ਓਕੇ, ਤੇ ਇੰਦਰ ਜੀ ਸਪੈਸ਼ਲ ਗੈਸਟ ਦੇ ਤੌਰ ਤੇ ਉਹਨਾਂ ਨੂੰ ਬੁਲਾਇਆ ਗਿਆ। ਇਹਨਾਂ ਦੇ ਤੁਸੀਂ ਸਰਟੀਫਿਕੇਟ ਦੇਖ ਸਕਦੇ ਹੋ। ਅੱਛਾ, ਸਰਟੀਫਿਕੇਟ ਤੋਂ ਯਾਦ ਆਇਆ, ਜਿਹੜੇ ਬੱਚੇ ਇੱਥੇ ਕੋਰਸ ਕਰਦੇ ਆ ਉਹਨਾਂ ਦਾ ਜਿਹੜਾ ਸਰਟੀਫਿਕੇਟ ਹੁੰਦਾ ਉਹ ਮਾਨਤਾ ਪ੍ਰਾਪਤ ਹੈ?
ਜੀ। ਜੀ, ਮਾਨਤਾ ਪ੍ਰਾਪਤ ਆ ਸਰ, ਇੰਟਰਨੈਸ਼ਨਲ ਸਰਟੀਫਿਕੇਟ ਆ ਅਤੇ ਫੋਰਨ ਵਿੱਚ ਵੀ ਚੱਲ ਸਕਦਾ, ਸਾਰੇ ਪਾਸੇ ਔਨਲਾਈਨ ਚੜ੍ਹਦਾ ਜੀ।
ਹੂੰ ਜੀ ਜੀ। ਹੁਣ ਆਪਾਂ ਵੀਡੀਓ ਨੂੰ ਰੈਪ ਅਪ ਕਰਨਾ ਕਿਉਂਕਿ ਤੁਹਾਡੇ ਕਲਾਇੰਟਸ ਬਾਹਰ ਵੀ ਖੜੇ ਆ, ਬੱਚਿਆਂ ਨੇ ਵੀ ਕਲਾਸ ਲਾਉਣੀ ਆ।
ਜੀ। ਜੀ ਜੀ।
ਸਭ ਤੋਂ ਪਹਿਲਾਂ ਤਾਂ ਇਸ ਗੱਲ ਤੇ ਮੋਹਰ ਲਾਓ ਕਿ 10,000 'ਚ ਸਭ ਤੋਂ ਸਸਤਾ ਬਜਟ ਫਰੈਂਡਲੀ ਕੋਰਸ ਕੀ ਅਸੀਂ ਕਰਾ ਰਹੇ ਹਾਂ, ਹੋਰ ਕੋਈ ਨਹੀਂ ਕਰਾ ਰਿਹਾ?
ਜੀ ਬਿਲਕੁਲ। ਨਹੀਂ ਨਹੀਂ, ਅਸੀਂ ਕਰਾ ਰਹੇ ਹਾਂ ਬਿਲਕੁਲ।
ਪੱਕੀ ਗੱਲ ਹੈ?
ਪੱਕੀ ਗੱਲ ਆ ਜੀ ਬਿਲਕੁਲ।
ਐਦਾਂ ਤਾਂ ਨਹੀਂ ਬੱਚੇ ਇੱਥੇ ਆਉਣਗੇ ਮੁੜ ਕੇ ਤੁਸੀਂ 20, 25, 30 ਹਜ਼ਾਰ ਤੇ ਪਹੁੰਚ ਜਾਓ?
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ, ਕੋਈ ਵੀ ਨਹੀਂ ਇੱਦਾਂ, ਜੋ ਕਹਿ ਤਾ ਉਹੀ ਹੋਣਾ।
ਹਾਂ, ਕਿਉਂਕਿ ਨਾ ਦੇਖੋ, ਜਦੋਂ ਮੈਂ ਛੋਟੇ ਛੋਟੇ ਬੱਚੇ ਜਿਹੜੇ ਪਲੱਸ 2 ਪਾਸ ਕਰਕੇ ਹਟੇ ਆ, ਹਲੇ ਛੋਟੇ ਹੀ ਹੁੰਦੇ ਆ, ਜਿਨ੍ਹਾਂ ਨੂੰ ਇੰਟਰਸਟ ਹੈ ਕਿ ਉਹ ਵੀ ਬਿਊਟੀਸ਼ੀਅਨ ਬਣਨਾ ਚਾਹੁੰਦੇ ਆ, ਇਹ ਕੋਰਸ ਕਰਨਾ ਚਾਹੁੰਦੇ ਆ, ਉਹ ਲੱਖ, 1.25 ਲੱਖ, 1.5 ਲੱਖ ਦਾ ਕੋਰਸ ਸੁਣ ਕੇ ਹੈਰਾਨ ਹੋ ਜਾਂਦੇ ਆ, ਫਿਰ ਕਹਿੰਦੇ ਛੱਡੋ ਪਰੇ, ਕਿਸੇ ਦੁਕਾਨ ਤੇ ਲੱਗ ਜਾਂਦੇ ਆ।
ਜੀ ਜੀ। ਜੀ ਜੀ ਜੀ। ਜੀ। ਜੀ ਜੀ ਜੀ। ਹੈਰਾਨ ਹੋ ਜਾਂਦੇ।
ਉਹਨਾਂ ਦਾ ਇੰਟਰਸਟ ਜਿਹੜਾ ਆ, ਉਹਨਾਂ ਦਾ ਸ਼ੌਂਕ ਜਿਹੜਾ ਮਰ ਜਾਂਦਾ।
ਜੀ ਜੀ ਜੀ। ਹਾਂਜੀ, ਮੈਂ ਤਾਂ ਬਿਲਕੁਲ ਬਿਲਕੁਲ, ਉਹਨਾਂ ਲਈ ਤਾਂ ਸਭ ਤੋਂ ਬੈਸਟ ਮੌਕਾ ਆ ਜਿਨ੍ਹਾਂ ਨੇ 2100 ਦੇ ਬੇਸ ਡੈਮੋ ਲੈ ਸਕਦਾ ਜੀ।
ਤੇ 2100 ਰੁਪਏ 'ਚ ਬੇਸਿਕ ਕੋਰਸ। ਜੇ ਕਿਸੇ ਨੇ ਡੈਮੋ ਲਾਣੀ ਹੈ ਆ ਕੇ ਡੈਮੋ ਲਾ ਸਕਦੇ ਆ।
ਡੈਮੋ ਲੈ ਸਕਦਾ, ਡੈਮੋ ਫ੍ਰੀ ਹੈ ਜੀ।
ਬੱਚਿਆਂ ਨੂੰ ਮਟੀਰੀਅਲ ਤੁਸੀਂ ਦੋਗੇ, ਪ੍ਰੋਡਕਟ ਤੁਸੀਂ ਦੋਗੇ, ਇਹ ਵੀ ਗੱਲ ਕਲੀਅਰ ਕਰ ਲਈਏ।
ਜੀ ਜੀ, ਸਾਰਾ ਪ੍ਰੋਡਕਟ ਸਾਡਾ ਜੀ। ਜੀ ਬਿਲਕੁਲ।
ਸਭ ਤੋਂ ਸਸਤੀ ਕਟਿੰਗ ਤੇ ਸ਼ੇਵ ਅਸੀਂ ਕਰਦੇ ਹਾਂ ਸਿਰਫ 100 ਰੁਪਏ 'ਚ, ਪੱਕੀ ਗੱਲ ਹੈ?
ਜੀ ਬਿਲਕੁਲ, ਅਸੀਂ ਕਰ 100 ਰੁਪਏ ਜੀ।
ਮੋਹਰ ਲਾ ਦਈਏ।
ਪੱਕੀ ਗੱਲ ਹੈ ਜੀ, ਲਾ ਲਓ ਬਿਲਕੁਲ।
ਤੇ ਹਾਈਡਰਾ ਫੇਸ਼ੀਅਲ ਸ਼ਹਿਰ ਦਾ ਸਭ ਤੋਂ ਸਸਤਾ ਅਸੀਂ ਕਰਦੇ ਹਾਂ, 1000 ਰੁਪਏ 'ਚ ਲੇਡੀਜ਼ ਦਾ, 500 'ਚ ਜੈਂਟਸ ਦਾ।
ਹਾਂਜੀ, ਅਸੀਂ ਕਰਦੇ ਜੀ। ਬਿਲਕੁਲ ਬਿਲਕੁਲ, 1000 ਰੁਪਏ ਲੇਡੀਜ਼। ਹਾਂਜੀ ਬਿਲਕੁਲ।
ਠੀਕ ਹੈ ਜੀ। ਜੇ ਕਿਸੇ ਨੇ ਫੇਸ਼ੀਅਲ ਕਰਾਉਣਾ ਹੋਵੇ, ਮੁੰਡੇ ਨੂੰ ਸ਼ੌਂਕ ਹੋਵੇ, ਜਿੱਦਾਂ ਹੁਣ ਮੈਨੂੰ ਕਈ ਵੇਲੇ ਸ਼ੌਂਕ ਉੱਠਿਆ ਕਿ ਮੇਰਾ ਰੰਗ ਪੱਕਾ ਜਿਹਾ ਹੈ, ਗੋਰਾ ਕਰਨਾ ਹੋਵੇ ਤੁਹਾਡੇ ਵਰਗਾ,
ਮੇਰਾ ਤਾਂ ਜੀ ਸਰ ਪੱਕਾ 500 ਚ ਕਰ ਦਈਦਾ ਜੀ, ਹਾਈਡਰਾ ਫੇਸ਼ੀਅਲ ਕਰ ਦਈਦਾ, ਤਸੱਲੀ ਕਰਕੇ ਭੇਜੀਦਾ
ਕਰ ਦਿੰਦੇ ਫਿਰ ਤਸੱਲੀ ਕਰਕੇ ਭੇਜ ਦਿਓ। ਚਲੋ, ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਨੂੰ ਸਿੱਖਿਆ ਵੀ ਮਿਲਣੀ ਹੈ, ਤੁਹਾਡੀ ਲੁੱਕ ਵੀ ਚੇਂਜ ਹੋਣੀ, ਤੁਹਾਡਾ ਚਿਹਰਾ ਸੁੰਦਰ ਸੁੰਦਰ ਵੀ ਬਣਾ ਦੇਣਾ।
ਜੀ।
ਸਟੈਂਡਰਡ ਹਾਈ ਹੈ, ਰੇਟ ਘੱਟ ਹੈ, ਰੇਟ ਪਾਕਟ ਫਰੈਂਡਲੀ ਹੈ। ਇਹ ਕਹਿੰਦੇ ਕਿ ਅਸੀਂ ਘਰ ਘਰ ਤੱਕ ਪਹੁੰਚਣਾ ਚਾਹੁੰਦੇ, ਜਿਹੜੇ ਨਿੱਕੇ ਭੈਣ ਭਰਾ ਸੈਲੂਨ ਦਾ ਕੰਮ ਸਿੱਖਣਾ ਚਾਹੁੰਦੇ ਆ, ਜਿਨ੍ਹਾਂ ਨੂੰ ਸ਼ੌਂਕ ਆ, ਉਹਨਾਂ ਦੇ ਸ਼ੌਂਕ ਨੂੰ ਮਰਨ ਨਹੀਂ ਦੇਣਾ। ਬਾਕੀ ਸਾਰੀ ਗੱਲ ਅਸੀਂ ਜਿਹੜੀ ਹੈ ਬੜੀ ਹੀ ਪ੍ਰੋਫੈਸ਼ਨਲ ਤਰੀਕੇ ਕੀਤੀ ਹੈ, ਪਰ ਮੈਂ ਅੰਤ 'ਚ ਆਪਣੀ ਰეკਮੈਂਡੇਸ਼ਨ ਪਾਉਣਾ ਚਾਹੁੰਦਾ, ਕਿਉਂਕਿ ਸਾਡਾ ਭਰਾ ਹੈ, ਬੜਾ ਟੈਲੈਂਟਡ ਹੈ। ਇਹ ਸਿਰਫ ਤੁਹਾਨੂੰ ਸਿੱਖਿਆ ਨਹੀਂ ਦੇਵੇਗਾ, ਸਿਰਫ ਤੁਹਾਨੂੰ ਥ੍ਰੈਟੀਕਲ ਕੰਮ ਨਹੀਂ ਕਰਾਵੇਗਾ, ਨਾਲ ਦੀ ਨਾਲ ਆਹ ਤੁਸੀਂ ਦੇਖੋ ਨੌਜਵਾਨ ਇਹਨਾਂ ਤੋਂ ਕੰਮ ਸਿੱਖ ਰਿਹਾ, ਨਾਲ ਦੀ ਨਾਲ ਤੁਹਾਨੂੰ ਆਪਣੇ ਕੰਮ 'ਚ ਪਰਫੈਕਟ ਵੀ ਕਰ ਦੇਣਗੇ।
ਜੀ। ਹਾਂਜੀ।
ਔਰ ਸਭ ਤੋਂ ਵੱਡੀ ਗੱਲ, ਤੁਸੀਂ ਇੱਕ ਸਵਾਲ ਚਾਹੇ 10 ਵਾਰ, 15 ਵਾਰ, 20 ਵਾਰ ਪੁੱਛ ਲਿਓ, ਇਹ ਬੰਦੇ ਦੇ ਮੱਥੇ ਤੇ ਪਸੀਨਾ ਆ ਜਾਊਗਾ, ਲੇਕਿਨ ਮੱਥੇ ਤੇ ਤਿਉੜੀ ਨਹੀਂ ਆਊਗੀ, ਹਨਾ?
ਬਿਲਕੁਲ ਬਿਲਕੁਲ। ਜੀ ਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ, ਚਾਹੇ 100 ਵਾਰ ਪੁੱਛੇ।
ਬੱਚੇ ਨੂੰ ਬੜੇ ਪਿਆਰ ਨਾਲ, ਬੜੇ ਹੀ ਸਬਰ ਨਾਲ ਆਪਾਂ ਸਿਖਾਉਣਾ।
ਜੀ ਜੀ। ਜੀ ਜੀ ਸਰ।
ਜਿਹਨੇ ਇੱਥੇ ਭਰੋਸਾ ਕਰਕੇ ਆਉਣਾ ਤਾਂ ਭਰੋਸਾ ਨਹੀਂ ਤੋੜਨਾ।
ਭਰੋਸਾ ਨਹੀਂ ਤੋੜਨਾ ਜੀ, ਬਿਲਕੁਲ ਵੀ ਨਹੀਂ।
ਠੀਕ ਹੈ ਜੀ। ਤੇ ਇੰਦਰ ਜੀ, ਇੱਕ ਵਾਰ ਆਪਣਾ ਫੋਨ ਨੰਬਰ ਤੇ ਐਡਰੈਸ ਕਨਫਰਮ ਕਰ ਦਿਓ।
ਸਰ, ਮੇਰਾ ਸਲੂਨ ਦਾ ਨਾਮ ਹੈਗਾ IJ saloon, KS plaza building, opposite serve hospital, Chandigarh road, Nawanshahr.
ਆਹ ਸਕਰੀਨ ਤੇ ਨੰਬਰ ਚੱਲਦੇ ਆ, ਬੋਲ ਕੇ ਵੀ ਦੱਸ ਦਿਓ।
8289037311, 98778 29767।
ਜਿਹੜਾ ਪਹਿਲਾਂ ਦੱਸਿਆ 11 ਵਾਲਾ ਦੁਬਾਰਾ ਦੱਸਿਓ।
8289037311।
ਹੁਣ PB32 ਨੇ ਵੀਡੀਓ ਪਾਤੀ, ਤੇਰੀ ਹੋ ਜਾਣੀ ਆ 11:45। ਚਲੋ, ਇਹ ਸਾਡਾ ਭਰਾ ਆ ਇੰਦਰ, ਜਿਹਨੂੰ ਦੇਖ ਕੇ ਅੰਮ੍ਰਿਤ ਮਾਨ ਨੇ ਬਾਲ ਖੜੇ ਕੀਤੇ, ਦਾੜੀ ਰੱਖੀ ਆ।
Thank you sir ਜੀ।
ਤੇ ਆਹ ਦੇਖੋ ਇਹ ਕਿੰਨਾ ਪਪੂਲਰ ਆ, ਤੁਸੀਂ ਬ੍ਰਾਂਡ ਬ੍ਰਾਂਡ ਕਰੀ ਜਾਂਦੇ। ਕੱਲੇ ਕੱਲੇ ਜਿਹੜਾ ਆਨਲਾਈਨ ਜਾਂ ਬੀਅਰਡ ਦੀ ਕੋਈ ਤੇਲ ਵਿਕਦਾ ਜਾਂ ਹੇਅਰ ਸਟਾਈਲ ਵਾਲੀ ਕੋਈ ਕਰੀਮ ਵਿਕਦੀ ਆ, ਫੋਟੋ ਤੇ ਸਾਡੇ ਭਰਾ ਦੀ ਹੁੰਦੀ ਆ। ਸੋ ਤੁਸੀਂ ਇੱਥੇ ਆਉਣਾ ਹੈ ਤੇ ਆਪਣੇ ਫਿਊਚਰ ਨੂੰ ਬ੍ਰਾਈਟ ਬਣਾਉਣਾ ਚਾਹੁੰਦੇ ਹੋ ਤਾਂ ਕੁਝ ਕਹਿਣਾ ਚਾਹੁੰਦੇ ਹੋ
ਜੀ ਜੀ। ਜੀ। ਹਾਂਜੀ ਸਰ, ਜਿਨ੍ਹਾਂ ਦੇ ਮੈਂ ਇਹ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਕੀੜਾ ਲੱਗ ਜਾਂਦਾ ਆ ਵਾਲ, ਹਾਂਜੀ, ਦਾੜੀ ਨੂੰ ਲੱਗ ਜਾਂਦਾ ਆ, ਅਤੇ ਉਹਦੀ ਫਰੀ ਦਵਾਈ ਦਿੱਤੀ ਜਾਂਦੀ ਹੈ।
ਵਾਲਾਂ ਨੂੰ ਜਾਂ ਦਾੜੀ 'ਚ? ਫ੍ਰੀ ਸੇਵਾ ਕਰਦੇ ਹੋ?
ਬਿਲਕੁਲ ਫਰੀ ਸੇਵਾ ਸਰ ਜੀ।
ਚਲੋ ਬਹੁਤ ਚੰਗੀ ਗੱਲ ਹੈ, ਤੁਹਾਡਾ ਪ੍ਰੋਫੈਸ਼ਨ ਹੈ, ਨਾਲ ਦੀ ਨਾਲ ਸੇਵਾ ਵੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ। ਜੀ ਜੀ ਸਰ।
ਤਾਂ ਨਿੱਕੇ ਭੈਣ ਭਰਾ ਫੋਨ ਨੰਬਰ ਨੋਟ ਕਰ ਲਓ, ਐਡਰੈਸ ਨੋਟ ਕਰ ਲਓ, ਇੱਕ ਵਾਰੀ ਮਿਲਣ 'ਚ ਕੀ ਹਰਜ਼ ਹੈ, ਤੁਸੀਂ ਇੱਥੇ ਆ ਸਕਦੇ ਹੋ, ਡੈਮੋ ਕਲਾਸ ਲੈ ਸਕਦੇ ਹੋ।
ਜੀ।
ਔਰ ਮੈਨੂੰ ਉਮੀਦ ਹੈ ਜਿਨ੍ਹਾਂ ਨੂੰ ਸ਼ੌਂਕ ਹੈ ਉਹਨਾਂ ਦਾ ਸ਼ੌਂਕ ਇੰਦਰ ਮਰਨ ਨਹੀਂ ਦੇਵੇਗਾ ਤੇ ਚਮਕਦਾ ਕਰ ਦੇਵੇਗਾ, ਉਹਨਾਂ ਦਾ ਜਿਹੜਾ ਫਿਊਚਰ ਹੈ, ਆਉਣ ਵਾਲਾ ਸਮਾਂ ਰੌਸ਼ਨ ਕਰ ਦੇਣਗੇ।
ਨਹੀਂ, ਬਿਲਕੁਲ ਵੀ ਨਹੀਂ ਮਰਦਾ, ਚਮਕਦਾ ਕਰ। ਜੀ ਜੀ। ਰੋਸ਼ਨ ਕਰ।
ਠੀਕ ਹੈ ਜੀ, ਇੰਦਰ ਦੀ ਇਜਾਜ਼ਤ ਲੈ ਲਈਏ।
ਹਾਂਜੀ।
ਐਡਰੈਸ ਫਿਰ ਤੋਂ ਕੰਫਰਮ ਕਰ ਦਈਏ, ITI ਤੋਂ ਪਹਿਲਾਂ ਜਦੋਂ ਤੁਸੀਂ ਚੰਡੀਗੜ੍ਹ ਰੋਡ ਤੋਂ ਆਉਣਾ ਹੈ, ਤੁਸੀਂ ਬਲਾਚੌਰ ਵਾਲੀ ਸਾਈਡ ਤੇ ਜਾਣਾ ਨਵਾਂਸ਼ਹਿਰ ਤੋਂ, ITI ਤੋਂ ਪਹਿਲਾਂ ਤੁਹਾਡੇ ਖੱਬੇ ਹੱਥ ਸਰਬ ਹਸਪੀਟਲ ਦੇ ਬਿਲਕੁਲ ਸਾਹਮਣੇ, ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੈ।
ਜੀ ਬਿਲਕੁਲ।
IJ beauty academy ਹੈ ਤੇ ਬਿਊਟੀ ਸੈਲੂਨ ਹੈ, ਸਭ ਤੋਂ ਘੱਟ ਰੇਟ ਇੱਥੇ ਮਿਲਣੇ, ਹੋਰ ਕਿਤੇ ਨਹੀਂ ਮਿਲਣੇ।
ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ।
Thank you sir, thank you.
ਬਣੇ ਰਹਿਣਾ ਵੀ ਤੁਹਾਨੂੰ ਛੋਟੀ ਜਿਹੀ ਕੈਮਰਾ ਪਰਸਨ ਕਰ ਬਹੁਤ ਫਿਰ ਤੁਹਾਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।